ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਟੀਵੀ Despunjab, ਮੈਂ ਹਾਂ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ। ਪੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਵੀ ਐਸ ਵਾਈ ਐਲ ਵਾਲਾ ਰੌਲਾ ਮੁੱਕਿਆ ਨਹੀਂ, ਆਹ ਗੰਗ ਨਹਿਰ ਦਾ ਰੌਲਾ ਕੀ ਪੈ ਗਿਆ? ਸੌਵੀਂ ਸ਼ਤਾਬਦੀ ਮਨਾਉਣ ਲੱਗੇ ਸੀਗੇ, ਸੌਵਾਂ ਜਿਹੜਾ ਇਹ ਜਿਹੜੀ ਨਹਿਰ ਕੱਢੀ ਨੂੰ ਸੌ ਸਾਲ ਹੋ ਜਾਣੇ ਸੀਗੇ ਤੇ ਉਹਦਾ ਇੱਕ ਸਮਾਗਮ ਰੱਖਿਆ ਸੀ, ਪਹਿਲਾਂ ਰੱਖ ਲਿਆ, ਪ੍ਰਚਾਰ ਕਰ ਲਿਆ ਤੇ ਮੁੜ ਕੇ ਫਿਰ ਉਹ ਕੈਂਸਲ ਕਰ ਦਿੱਤਾ। ਤੇ ਵਿਸਲ ਬਲੋਅਰ ਬਣੇ ਇਸ ਮਾਮਲੇ ਦੇ ਵਿੱਚ ਪ੍ਰਤਾਪ ਬਾਜਵਾ, ਉਹਨਾਂ ਦਾ ਬਿਆਨ ਆਉਂਦਾ ਵੀ ਇਹ ਨਹੀਂ ਮਨਾਇਆ ਜਾਣਾ ਚਾਹੀਦਾ, ਪੰਜਾਬ ਦਾ ਪਾਣੀ ਜਿਹੜਾ ਦੂਜੇ ਸੂਬਿਆਂ ਨੂੰ ਨਹੀਂ ਦਿੱਤਾ ਜਾਣਾ ਚਾਹੀਦਾ। ਹੁਣ ਤੁਹਾਤੋਂ ਸਮਝਦੇ ਆ ਵੀ ਜਦੋਂ ਇਹ ਨਹਿਰ ਬਣੀ ਸੀ ਉਸ ਵੇਲੇ ਸਰਕਾਰ ਕਿਹਦੀ ਸੀਗੀ ਤੇ ਉਦੋਂ ਇਹ ਜਦੋਂ ਨਹਿਰ ਨਿਕਲੀ ਪੰਜਾਬ ਦੀ ਹਿੱਕ ਪਾੜ ਕੇ, ਪੰਜਾਬ ਦੀ ਧਰਤੀ ਤੋਂ ਜਦੋਂ ਇਹ ਨਹਿਰ ਰਾਜਸਥਾਨ ਨੂੰ, ਹਰਿਆਣੇ ਨੂੰ ਗਈ ਤੇ ਉਸ ਵਕਤ ਜਸ਼ਨ ਕਿਹਨਾਂ ਨੇ ਮਨਾਏ ਸੀਗੇ? ਦੂਜਾ ਅਹਿਮ ਮਾਮਲਾ ਭੱਟੀ ਸਾਹਿਬ ਇਹ ਹੈ ਵੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ, ਬਲਾਕ ਸੰਮਤੀ ਦੀਆਂ ਚੋਣਾਂ ਦੇ ਮੁਤੱਲਕ ਜਿਹੜੀਆਂ ਫਾਈਲਾਂ ਖੋਹਣ ਦਾ ਸਿਲਸਿਲਾ ਚੱਲਿਆ ਨਾ, ਉਹਦੇ ਚ ਕੱਲੀਆਂ ਫਾਈਲਾਂ ਨਹੀਂ ਖੋਹੀਆਂ ਗਈਆਂ, ਫਾਈਲਾਂ ਦੀ ਡੈਮੋਕ੍ਰੇਸੀ ਦੀ ਬੇਪਤੀ ਨਹੀਂ ਹੋਈ, ਸਿੱਖੀ ਸਰੂਪ ਦੀ ਵੀ ਬੇਪਤੀ ਹੋਈ ਆ। ਕਈ ਥਾਵਾਂ ਦੇ ਉੱਤੇ ਸਿੱਖ ਜਿਹੜੇ ਸਰੂਪ ਦੇ ਵਿੱਚ ਆਗੂ ਜਿਹੜੇ ਫਾਈਲਾਂ ਜਮ੍ਹਾਂ ਕਰਾਉਣ ਗਏ ਸੀ ਜਾਂ ਸਮਰਥਕ ਸੀ, ਉਹਨਾਂ ਦੀਆਂ ਪੱਗਾਂ ਨੂੰ ਹੱਥ ਪਾਇਆ, ਪੱਗਾਂ ਲਾਹ ਦਿੱਤੀਆਂ। ਤੇ ਕੁਝ ਵੀਡੀਓਜ਼ ਇਹੋ ਜਿਹੀ ਵੀ ਆਏ ਵੀ ਕਹਿੰਦੇ ਆ ਪੱਗਾਂ ਪਛਾਣ ਕੇ ਲੈ ਜਾਓ। ਮੈਂ ਇੱਕ ਵੀਡੀਓ ਦੇਖਿਆ, ਮੈਨੂੰ ਬੜੀ ਹੈਰਾਨੀ ਹੋਈ। ਹੁਣ ਮੈਨੂੰ ਇਹ ਨਹੀਂ ਪਤਾ ਵੀ ਉਹ ਜੈਨੂਅਨ ਵੀਡੀਓ ਸੀਗਾ ਜਾਂ ਏ ਆਈ ਨਾਲ ਬਣਿਆ ਸੀ, ਕਿਉਂਕਿ ਏ ਆਈ ਦਾ ਵੀ ਰੌਲਾ ਬੜਾ ਪੈਂਦਾ। ਪਰ ਕਮਾਲ ਦੀ ਗੱਲ ਹੈ, ਕਹਿੰਦੇ ਆ ਪੱਗਾਂ ਪਛਾਣ ਕੇ ਲੈ ਜਾਓ ਆਪਣੀਆਂ। ਬਹੁਤ ਦੁੱਖ ਲੱਗਾ। ਤੇ ਪੱਗਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਵਿਧਾਇਕ ਗੁਰਦੀਪ ਰੰਧਾਵਾ ਦੇ ਬੋਲ ਵਿਗੜੇ ਆ। ਉਸ ਮਾਮਲੇ ਦੇ ਵਿੱਚ ਪਹਿਲਾਂ ਤਾਂ ਜਥੇਦਾਰ ਸਾਹਿਬ ਚੁੱਪ ਰਹੇ, ਪਰ ਸੁਖਜਿੰਦਰ ਰੰਧਾਵਾ ਐਮਪੀ ਗੁਰਦਾਸਪੁਰ ਨੇ ਹੁਣ ਇੱਕ ਸ਼ਿਕਾਇਤ ਜਿਹੜੀ ਹੈ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਕੀਤੀ ਹੈ, ਕੁਲਦੀਪ ਸਿੰਘ ਗੜਗੱਜ ਹੋਣਾ ਨੂੰ, ਕਾਰਜਕਾਰੀ ਜਥੇਦਾਰ ਹੈ। ਤੀਜਾ ਮਾਮਲਾ ਭੱਟੀ ਸਾਹਿਬ ਬੜਾ ਅਹਿਮ ਹੈ। ਕੱਲ ਆਪਾਂ ਗੱਲ ਕੀਤੀ ਸੀ ਭਾਜਪਾ ਦੀ ਸਿਆਸਤ ਦੀ ਵੀ ਡੇਰਾ ਬੱਲਾਂ ਵਾਲੇ ਜਿਹੜੇ ਸੰਤ ਹੈ ਨਿਰੰਜਨ ਦਾਸ ਸਾਹਿਬ ਜਿਹੜੇ ਆ, ਇਹ ਪ੍ਰਧਾਨ ਮੰਤਰੀ ਨੂੰ ਮਿਲੇ ਆ, ਤੇ ਦੂਜੇ ਪਾਸੇ ਡੇਰਾ ਰਾਧਾ ਸੁਆਮੀ ਮੁਖੀ ਜਿਹੜੇ ਆ ਇਹ ਮਜੀਠਾ ਗੇੜਾ ਕੱਢ ਕੇ ਆਏ ਆ। ਤੇ ਬਿਕਰਮ ਮਜੀਠੀਆ ਦੀ ਧਰਮ ਪਤਨੀ ਗਨੀਵ ਮਜੀਠੀਆ ਨੇ ਅਚੇਚੇ ਤੌਰ ਤੇ ਧੰਨਵਾਦ ਕੀਤਾ ਤੇ ਆਪਣੇ ਫੇਸਬੁੱਕ ਪੋਸਟ ਦੇ ਉੱਤੇ ਉਹਨਾਂ ਤਸਵੀਰ ਵੀ ਜਿਹੜੀ ਆ ਉਹ ਪਬਲਿਕ ਕੀਤੀ ਆ। ਇਹ ਵੀ ਸਮਝਦੇ ਆ, ਪਰ ਸਭ ਤੋਂ ਪਹਿਲਾਂ ਭੱਟੀ ਸਾਹਿਬ ਇਹ ਸਮਝਾਓ ਵੀ ਆ ਜਿਹੜੀ ਗੰਗ ਨਹਿਰ ਆ, ਗੰਗ ਕਨਾਲ ਜਿਹਨੂੰ ਕਹਿੰਦੇ ਆ, ਇਹਦਾ ਨਾਂ ਵੈਸੇ ਬਦਲ ਗਿਆ ਹੁਣ, ਉਹ ਵੀ ਤੁਸੀਂ ਦੱਸੋਗੇ ਸਾਰੀ ਗੱਲਬਾਤ ਕੀ ਆ, ਕਹਾਣੀ, ਇਹ ਰੌਲਾ ਕੀ ਹੈ ਜੀ?
ਜਿਹੜੀ ਗੰਗ ਨਹਿਰ ਹੈ ਜੀ,
ਜੀ
ਬੀਕਾਨੇਰ ਦਾ ਰਾਜਾ ਗੰਗਾ ਸਿੰਘ ਹੁੰਦਾ ਸੀਗਾ ਤੇ ਉਹਨੇ ਅੰਗਰੇਜ਼ਾਂ ਕੋਲੇ ਫਰਿਆਦ ਕੀਤੀ ਸੀ ਵੀ ਮੈਨੂੰ ਪਾਣੀ ਚਾਹੀਦਾ, ਮੈਨੂੰ ਪਾਣੀ ਦਿਓ।
ਹੂੰ
ਹੁਸੈਨੀਵਾਲਾ ਤੋਂ ਬਕਾਇਦਾ ਤੌਰ ਤੇ ਮੇਰੇ ਖਿਆਲ ਕੋਈ ਇੱਕ ਸੌ ਉਨੱਤੀ ਕਿਲੋਮੀਟਰ ਦੀ ਜਿਹੜੀ ਸੀ ਇਹ ਨਹਿਰ ਕੱਢੀ ਗਈ ਸੀਗੀ, ਉਨਾਨਵੇਂ ਕੁ ਮੀਲ ਬਣਦੀ ਹੈ।
ਹੂੰ
ਉਹਦੇ ਵਿੱਚ ਸਤਾਰਾਂ ਕਿਲੋਮੀਟਰ ਇਹ ਰਾਜਸਥਾਨ ਦੇ ਵਿੱਚ ਹੀ ਸੀ, ਬਾਕੀ ਪੰਜਾਬ ਦੇ ਵਿੱਚ ਸੀ।
ਇਹ ਨਹਿਰ ਕੱਢਣ ਤੋਂ ਬਾਅਦ ਜਿਹੜੇ ਬਹੁਤ ਸਾਰੇ ਕਿਸਾਨ ਸਾਡੇ ਵੀ ਜਿਹੜੇ ਸੀ ਪੰਜਾਬ ਦੇ ਕਿਸਾਨ ਸੀ, ਉਸ ਨਹਿਰ ਦੇ ਕੰਢੇ ਜਾ ਕੇ ਜ਼ਮੀਨਾਂ ਜਾ ਕੇ ਲੈ ਲਈਆਂ ਸੀ, ਵਾਹੀ ਕਰਨ ਲੱਗ ਪਏ ਸੀਗੇ ਕਿ ਉੱਥੇ ਪਾਣੀ ਮਿਲ ਗਿਆ ਸੀ ਲੋਕਾਂ ਨੂੰ। ਹੁਸੈਨੀ ਵਾਲਾ ਹੈੱਡਵਰਕ ਜਿਹੜਾ ਉੱਥੋਂ ਨਹਿਰ ਕੱਢੀ ਗਈ ਸੀ। ਉੱਨੀ ਸੌ ਇੱਕੀ ਦੇ ਵਿੱਚ ਇਹ ਨਹਿਰ ਕੱਢੀ ਗਈ ਤੇ ਉੱਨੀ ਸੌ ਸਤਾਈ 'ਚ ਜਿਹੜੀ ਮੇਰੇ ਕੋਲ ਰਿਪੋਰਟ ਆ ਉਦੋਂ ਇਹਦੀ ਉਦਘਾਟਨ ਕੀਤਾ ਗਿਆ। ਲੇਕਿਨ ਜਿਹੜੀ ਬੀਜੇਪੀ ਦੇ ਆਗੂ ਗੁਰਮੀਤ ਸਿੰਘ ਸੋਢੀ ਨੇ, ਇਹਨਾਂ ਨੇ ਕਿਹਾ ਜੀ ਇਹ ਪੰਜ ਦਸੰਬਰ ਉੱਨੀ ਸੌ ਪੱਚੀ ਨੂੰ ਜਿਹੜੀ ਸੀ ਇਹ ਨਹਿਰ ਦਾ ਉਦਘਾਟਨ ਕੀਤਾ ਗਿਆ ਸੀ, ਸ਼ੁਰੂਆਤ ਕੀਤੀ ਗਈ ਸੀਗੀ, ਪਾਣੀ ਇੱਥੋਂ ਜਾਣਾ ਆਰੰਭ ਹੋਇਆ ਸੀਗਾ ਤੇ ਇਹ ਉਸ ਦਿਨ ਦਾ ਇਹ ਸ਼ਤਾਬਦੀ ਮਨਾਉਣੀ ਇਹਦੀ ਸੀ। ਤੇ ਮਨਾਉਣੀ ਕਿੱਥੇ ਆ? ਮਨਾਉਣੀ ਅਸੀਂ ਬਕਾਇਦਾ ਤੌਰ ਤੇ ਆਪਣੇ ਫਿਰੋਜ਼ਪੁਰ ਦੇ ਵਿੱਚ। ਮਤਲਬ ਕਹਿੰਦੇ ਹੁੰਦੇ ਨੇ ਵੀ ਜਦੋਂ ਕੋਈ ਬੰਦਾ ਅੰਨ੍ਹਾ ਹੋ ਜਾਂਦਾ ਕਿਸੇ ਦੇ ਵਿੱਚ, ਉਦੋਂ ਫਿਰ ਉਹਨੂੰ ਦੀਂਹਦਾ ਕੱਖ ਨਹੀਂ ਹੈਗਾ। ਵੀ ਪੰਜਾਬ ਦੇ ਪਾਣੀਆਂ ਦੀ ਲੁੱਟ ਤੇ ਤੂੰ ਇੱਥੇ ਮਨਾ ਰਿਹਾ। ਉਦੋਂ ਬਕਾਇਦਾ ਤੌਰ ਤੇ ਅੰਗਰੇਜ਼ਾਂ ਦੇ ਉੱਤੇ ਜਿਹੜਾ ਸੀ ਇੱਕ ਜਿਹੜਾ ਕਰਜ਼ਨ ਸੀਗਾ ਵਾਇਸਰਾਏ, ਉਹਨੇ ਇਹਦਾ ਉਦਘਾਟਨ ਕੀਤਾ ਸੀ ਕਰਜ਼ਨ। ਜਦੋਂ ਫਿਰ ਬਾਅਦ ਦੇ ਵਿੱਚ ਇਹ ਜਿਹੜੀ ਪਾਣੀ ਜਿਹੜਾ ਜਦੋਂ ਆਜ਼ਾਦੀ ਦੀ ਲੜਾਈ ਹੁੰਦੀ ਹੈ, ਆਜ਼ਾਦੀ ਤੋਂ ਬਾਅਦ ਉੱਨੀ ਸੌ ਪਚਵੰਜਾ ਦੇ ਵਿੱਚ ਇੰਦਰ ਇੱਕ ਰਾਜਸਥਾਨ ਨਹਿਰ ਕੱਢੀ ਗਈ, ਹਰੀਕੇ ਤੋਂ ਕੱਢੀ ਗਈ। ਉਹਦੀ ਮਜਬੂਰੀ ਇਹ ਸੀ ਵੀ ਅਸੀਂ ਵਰਲਡ ਬੈਂਕ ਤੋਂ ਲੋਨ ਲੈਣਾ ਸੀਗਾ। ਪਾਕਿਸਤਾਨ ਇਹ ਕਹਿ ਰਿਹਾ ਸੀ ਵੀ ਜ਼ਿਆਦਾ ਰਕਬਾ ਮੇਰੇ ਕੋਲ ਆ, ਪਾਣੀ ਸਾਨੂੰ ਦਿੱਤਾ ਜਾਵੇ, ਜਿਹੜੇ ਕੁਦਰਤੀ ਦਰਿਆ ਵਗਦੇ ਨੇ ਸਾਡਾ ਵੀ ਹਿੱਸਾ ਵਾ। ਜਦੋਂ ਸਾਰਾ ਭਾਰਤ ਇਕੱਠਾ ਸੀ ਉਸ ਟਾਈਮ ਦੇ ਉੱਤੇ ਜਿਹੜੀ ਯੂਐਨਓ ਸੀਗਾ, ਜਿਹੜੀ ਉਹਦੀ ਕਮੇਟੀ ਬਣੀ ਸੀ, ਉਹ ਕਹਿੰਦੀ ਬਿਲਕੁਲ ਦਰੁਸਤ ਹੈ ਤੁਹਾਡਾ, ਕਿਉਂਕਿ ਸਾਡਾ ਜਦੋਂ ਵੰਡ ਹੋਈ ਸੀ ਉਨੱਤੀ ਜ਼ਿਲ੍ਹੇ ਸੀ ਪੰਜਾਬ ਦੇ, ਉਨੱਤੀਆਂ ਚੋਂ ਤੇਰਾਂ ਪੰਜਾਬ 'ਚ ਇੱਧਰ ਆ ਗਏ ਸੀ, ਚੜ੍ਹਦੇ ਪੰਜਾਬ 'ਚ ਸੋਲਾਂ ਉੱਧਰ ਰਹਿ ਗਏ ਸੀ। ਸਾਡਾ ਲਗਭਗ ਦੋ ਤਿਹਾਈ ਰਕਬਾ ਜਿਹੜਾ ਸੀ ਉੱਧਰ ਚਲਾ ਗਿਆ ਸੀ, ਇੱਕ ਤਿਹਾਈ ਇੱਧਰ ਆਇਆ ਸੀ। ਸਾਡੀ ਜਿਹੜੀ ਨਫਰੀ ਉੱਥੋਂ ਆਈ, ਜਿਹਦੀ ਸੌ ਕਿੱਲਾ ਜ਼ਮੀਨ ਸੀ, ਉਹਨੂੰ ਉੱਥੇ ਤੀਹ ਕਿੱਲੇ ਮਿਲੀ ਜੀ, ਤੀਹ ਦੀ ਉਹਨੂੰ ਦਸ ਏਕੜ ਜ਼ਮੀਨ ਮਿਲੀ ਉੱਥੇ। ਇਹ ਇਹ ਚੱਕਰ ਸੀ ਸਾਡਾ, ਕਿਉਂਕਿ ਉਹਨਾਂ ਦੀ ਗੱਲ ਠੀਕ ਸੀਗੀ, ਰਕਬਾ ਸਾਡੇ ਕੋਲ, ਇਸੇ ਸਿੰਚਾਈ ਕਰੀ ਪਾਣੀ ਦਿੱਤਾ ਜਾਵੇ। ਉਸ ਟਾਈਮ ਦੇ ਉੱਤੇ ਫਿਰ ਸਾਡੀ ਸਰਕਾਰ ਨੇ ਕੀ ਕੀਤਾ ਸੀ ਵੀ ਅਸੀਂ ਰਕਬਾ ਵਿਖਾਇਆ ਸੀ ਰਾਜਸਥਾਨ ਦਾ ਵੀ ਇਹ ਅਸੀਂ ਸਿੰਜਣਾ ਵਾ, ਇਸ ਕਰਕੇ ਸਾਨੂੰ ਜੀ ਇਹ ਵੀ ਇਲਾਕਾ ਹੈ ਇਸ ਪਾਣੀ ਦਾ ਸਿੰਜਣਾ, ਇਸ ਕਰਕੇ ਅਸੀਂ ਪਾਣੀ ਨਹੀਂ ਦੇ ਸਕਦੇ। ਤੇ ਫਿਰ ਉਦੋਂ ਇਹ ਨਹਿਰ ਕੱਢੀ ਗਈ ਸੀ ਜਿਹਨੂੰ ਰਾਜਸਥਾਨ ਨਹਿਰ ਕਿਹਾ ਜਾਂਦਾ ਸੀਗਾ, ਸਰਸਵਤੀ ਰੂਪਾ ਨਹਿਰ ਵੀ ਕਿਹਾ ਗਿਆ ਸੀ।
ਉੱਨੀ ਸੌ ਅੱਸੀ ਦੇ ਵਿੱਚ ਦੋ ਨਵੰਬਰ ਉੱਨੀ ਸੌ ਚੁਰਾਸੀ ਨੂੰ ਬਕਾਇਦਾ ਤੌਰ ਤੇ ਇਹਦਾ ਨਾਂ ਇੰਦਰਾ ਗਾਂਧੀ ਕਨਾਲ ਰੱਖ ਦਿੱਤਾ ਗਿਆ ਸੀ, ਇੰਦਰਾ ਗਾਂਧੀ ਮੌਤ ਤੋਂ ਬਾਅਦ। ਜਦੋਂ ਇਹਦਾ ਨਾਂ ਇੰਦਰਾ ਗਾਂਧੀ ਕਨਾਲ ਰੱਖ ਦਿੱਤਾ ਗਿਆ ਸੀਗਾ, ਤੇ ਅੱਜ ਵੀ ਇੰਦਰਾ ਗਾਂਧੀ ਨਾਲ ਪੈਂਦੀ ਹੈ। ਤੇ ਹੁਣ ਗੰਗ ਨਹਿਰ ਤੇ ਲੱਭਦੀ ਨਹੀਂ, ਗੰਗ ਨਹਿਰ ਇਹਦਾ ਹਿੱਸਾ ਬਣ ਗਈ ਹੁਣ।
ਮੇਰਾ ਖਿਆਲ ਕਾਗਜ਼ਾਂ 'ਚ ਭੱਟੀ ਸਾਹਿਬ ਹੁਣ ਇੰਦਰਾ ਕਨਾਲ ਹੀ ਹੈ।
ਗੰਗ ਇੰਦਰਾ ਕਨਾਲ ਹੀ ਹੈ, ਲੇਕਿਨ ਗੰਗ ਨਹਿਰ ਹਿੱਸਾ ਬਣ ਗਈ। ਕਿਉਂ? ਇਸ ਨਹਿਰ ਦੇ ਵਿੱਚ ਰਾਜਸਥਾਨ ਜਾ ਕੇ ਕਈ ਬ੍ਰਾਂਚਸ, ਕਈ ਬਰਾਜ ਬਣ ਗਏ ਨੇ ਉੱਥੇ, ਜਿੱਥੋਂ ਕੋਈ ਕਿਸੇ ਪਾਸੇ ਕੋਈ ਕਿਸੇ ਪਾਸੇ ਚਲੀ ਜਾਂਦੀ ਹੈ। ਤੇ ਮੈਨੂੰ ਇਹ ਗੱਲ ਕਹਿਣ ਤੋਂ ਗੁਰੇਜ਼ ਨਹੀਂ, ਰਾਜਸਥਾਨ ਜਿਹੜੀ ਸਰਕਾਰ ਉਹ ਰੌਲਾ ਪਾਉਂਦੀ ਸੀ ਸਾਡੇ ਕੋਲ ਪਾਣੀ ਨਹੀਂ ਪੁੱਜਦਾ, ਵਾਕਈ ਨਹੀਂ ਪਾਣੀ ਪੁੱਜਦਾ ਉਹਨਾਂ ਕੋਲੇ। ਕਿਉਂ? ਰਸਤੇ ਦੇ ਵਿੱਚ ਸਾਡੇ ਜਿਹੜੇ ਕਿਸਾਨ ਨੇ ਉਹ ਪਾਈਪਾਂ ਪੂਪਾਂ ਲਾ ਕੇ, ਟਿਊਬਾਂ ਟਾਬਾਂ ਲਾ ਕੇ ਜਿਹੜਾ ਪਾਣੀ ਜਿਹੜਾ ਨਹਿਰ ਦਾ ਉਹ ਚੁੱਕ ਕੇ ਆਪਣੀਆਂ ਖੇਤਾਂ ਸੁੱਟ ਲੈਂਦੇ ਨੇ। ਕਿਤੇ ਟਿਊਬਵੈੱਲ ਵੀ ਕੱਚੇ ਲਾ ਦਿੰਦੇ ਵੀ ਲਾ ਦਿਓ ਟਿਊਬਵੈੱਲ ਤੇ ਕੱਢ ਲਓ ਪਾਣੀ ਇੱਥੋਂ ਤੁਸੀਂ। ਜਦੋਂ ਉੱਥੇ ਰੈਕੀ ਹੁੰਦੀ ਆ, ਉਹ ਆਉਂਦੇ ਨੇ, ਆ ਕੇ ਤੇ ਜਿਹੜੇ ਮੁਕੱਦਮਾ ਤੇ ਫਿਰ ਸਾਡੇ ਥਾਣੇ 'ਚ ਦਰਜ ਹੋਣਾ ਨਾ, ਤੇ ਸਾਡੇ ਥਾਣੇ 'ਚ ਦਰਜ ਹੋ ਕੇ ਉਹ ਫਿਰ ਪਰਚਾ ਪੁਰਚਾ ਕੈਂਸਲ ਕਰ ਦਿੰਦੇ, ਨਹੀਂ ਜੀ ਇਹ ਤੇ ਗੱਲ ਹੀ ਕੋਈ ਨਹੀਂ, ਝੂਠ ਹੈ ਸਭ ਕੁਛ, ਸਾਡੀਆਂ ਕੋਰਟਾਂ ਵੀ ਸਾਡੀਆਂ ਤੇ ਸਰਕਾਰ ਵੀ ਸਾਡੀ ਤੇ ਪੁਲਿਸ ਵੀ ਸਾਡੀ। ਲੇਕਿਨ ਉਹ ਮੌਜਾਂ ਸਾਡੇ ਜਿਹੜੇ ਕਿਸਾਨ ਨੇ ਉਹਦੇ ਕੰਢੇ ਤੇ ਉਹਨਾਂ ਨੂੰ ਜ਼ਰੂਰ ਲੱਗੀਆਂ ਹੋਈਆਂ। ਫਿਰ ਵੀ ਸਾਡੀ ਰਾਇਲਟੀ ਬਣਦੀ ਹੈ। ਉੱਨੀ ਸੌ ਪਚਵੰਜਾ ਜਦੋਂ ਇਹ ਨਹਿਰ ਕੱਢੀ ਗਈ ਸੀ ਨਾ, ਇੰਦਰਾ ਕਨਾਲ ਨਹਿਰ ਕੱਢੀ ਗਈ ਸੀ, ਉਦੋਂ ਇਹ ਕਿਹਾ ਗਿਆ ਸੀ ਵੀ ਰਾਇਲਟੀ ਪੰਜਾਬ ਨੂੰ ਮਿਲੇਗੀ, ਇੱਕ ਸਾਲ ਬਾਅਦ ਫੈਸਲਾ ਕਰਾਂਗੇ। ਤੇ ਅੱਜ ਕਿੰਨੇ ਸਾਲ ਹੋ ਗਏ ਤੁਹਾਡੇ ਸਾਹਮਣੇ ਆ ਵੀ ਅੱਜ ਉਹ ਰਾਇਲਟੀ ਸਾਨੂੰ ਮਿਲੀ ਨਹੀਂ। ਤੇ ਨਾ ਸਾਡੀਆਂ ਜਿਹੜੀਆਂ ਪੋਲੀਟੀਕਲ ਪਾਰਟੀ ਉਹਨਾਂ ਦੀ ਇੱਛਾ ਸ਼ਕਤੀ ਹੈਗੀ ਹੈ ਮੰਗ ਕਰਨ ਦੀ। ਜੇ ਮੰਗ ਕਰ ਸਕਦੇ ਸੀ ਅਕਾਲੀ ਕਰ ਸਕਦੇ, ਲੇਕਿਨ ਅਕਾਲੀ ਤੋਂ ਉੱਨੀ ਸੌ ਉਣਹੱਤਰ ਤੋਂ ਲੈ ਕੇ ਅੱਜ ਤੱਕ ਬਕਾਇਦਾ ਤੌਰ ਤੇ ਬੀਜੇਪੀ ਤੇ ਜਨਸੰਘ ਤੇ ਭਾਜਪਾ ਦੇ ਜਿਹੜੇ ਉਹ ਜਿਹੜੇ ਉਹ ਗੁਲਾਮ ਬਣੇ ਪਏ ਨੇ, ਕਿਵੇਂ ਕਰਨਗੇ ਉਹ? ਸਿਰਫ ਅਕਾਲੀ ਕਰ ਸਕਦੇ ਸੀ ਕਿ ਅਕਾਲੀਆਂ ਨੂੰ ਪੰਜਾਬ ਦਾ ਹੇਤ ਸੀ ਮਾੜਾ ਮੋਟਾ, ਨਹੀਂ ਕੀਤੀ ਉਹਨਾਂ ਨੇ। ਪਿੱਛੇ ਜੇ ਜਦੋਂ ਬੈਂਸ ਸੀਗਾ, ਸਿਮਰਜੀਤ ਸਿੰਘ ਬੈਂਸ ਸੀ, ਉਹਨਾਂ ਮੰਗ ਜ਼ਰੂਰ ਕੀਤੀ ਸੀ ਤੇ ਉਹਨਾਂ ਕਿਹਾ ਸੀ ਸੋਲਾਂ ਲੱਖ ਕਰੋੜ ਰੁਪਈਆ ਸਾਡਾ ਬਣਦਾ ਰਾਇਲਟੀ ਜਿਹੜੀ ਹੁਣ ਤੱਕ ਪਈ ਹੈ, ਪਾਣੀ ਗਿਆ, ਸਾਡੀ ਰਾਇਲਟੀ ਦਿੱਤੀ ਜਾਵੇ। ਤੇ ਉਹ ਪਾਣੀ ਰੋਕਣ ਵਾਸਤੇ ਗਿਆ ਵੀ ਸੀ, ਲੇਕਿਨ ਗ੍ਰਿਫਤਾਰੀਆਂ ਹੋ ਗਈਆਂ ਸੀ, ਕੁਛ ਨਹੀਂ ਹੋਇਆ। ਪਿੱਛੇ ਜੇ ਵੀ ਅਗਲਿਆਂ ਨੇ ਇਹ ਪਾਣੀ ਬੰਦ ਕਰਨ ਵਾਸਤੇ ਜਿਹੜੇ ਸੀ ਧਰਨੇ ਧੁਰਨੇ ਦਿੱਤੇ ਸੀ, ਪਰ ਪਾਣੀ ਕਿੱਥੋਂ ਬੰਦ ਹੋਣਾ ਰਾਜਸਥਾਨ ਨੂੰ? ਅੱਜ ਦੀ ਡੇਟ ਦੇ ਵਿੱਚ ਵੀ ਸਾਡਾ ਜਿਹੜਾ ਸਾਢੇ ਸੋਲਾਂ ਐਫ ਐਮ ਪਾਣੀ ਹੈ, ਉਹਦੇ ਚੋਂ ਸਾਢੇ ਅੱਠ ਐਫ ਐਮ ਜਿਹੜਾ ਉਹ ਰਾਜਸਥਾਨ ਨੂੰ ਤੇ ਅੱਠ ਐਮ ਐਮ ਜਿਹੜਾ ਸਾਡਾ ਪੰਜਾਬ ਤੇ ਹਰਿਆਣਾ ਦੋਵਾਂ ਨੂੰ ਮਿਲਦਾ ਵਾ। ਇੰਨਾ ਫਰਕ ਹੈ ਸਾਡੇ ਪਾਣੀ ਦਾ।
ਅਸੀਂ ਅੱਜ ਵੀ ਕਹਿੰਦੇ ਰਾਇਲਟੀ ਮਿਲਣੀ ਚਾਹੀਦੀ ਸਾਨੂੰ। ਉਹ ਜਿਹੜੀ ਗੰਗ ਕਨਾਲ ਸੀ, ਗੰਗ ਕਨਾਲ ਦਾ ਜਿਹੜਾ ਇਹਨਾਂ ਨੇ ਕਿਹਾ ਸੀ ਵੀ ਅਸੀਂ ਉਹਦਾ ਦਿਨ ਮਨਾਉਣਾ, ਅਸੀਂ ਸ਼ਤਾਬਦੀ ਮਨਾਉਣੀ ਆ। ਜਦੋਂ ਫਿਰ ਰੌਲਾ ਪੈ ਗਿਆ ਵੀ ਭਾਈ ਸਾਨੂੰ ਰਾਇਲਟੀ ਲੈ ਕੇ ਦਿਓ, ਸ਼ਤਾਬਦੀ ਸ਼ਤੂਬਦੀ ਗੱਲਾਂ ਬਾਅਦ ਚ ਕਰਾਂਗੇ ਅਸੀਂ। ਉਹਦੇ ਵਿੱਚ ਮੇਘਰਾਜ ਕੇ ਮੇਘਨਾਥ ਇਹਨਾਂ ਦਾ ਇੱਕ ਹੈਗਾ ਵਾ ਸੈਂਟਰਲ ਮਿਨਿਸਟਰ, ਉਹਨੇ ਵੀ ਆਉਣਾ ਸੀਗਾ। ਉਹ ਫਿਰ ਇਹਨਾਂ ਨੇ ਉਹ ਪ੍ਰੋਗਰਾਮ ਕੈਂਸਲ ਕਰਤਾ ਗੁਰਮੀਤ ਸਿੰਘ ਸੋਢੀ ਨੇ, ਵੀ ਮੈਨੂੰ ਕਿਤੇ ਲੋਕ ਮੇਰੇ ਗਾਲੀ ਨਾ ਪੈ ਜਾਣ ਇੱਥੇ, ਵੀ ਲੋਕ ਤੇ ਕਹਿੰਦੇ ਰਾਇਲਟੀ ਦਿਓ, ਸਾਡਾ ਪਾਣੀ, ਸਾਡੇ ਕੋਲ ਪਾਣੀ ਹੈ ਜੀ, ਤੁਸੀਂ ਗਾਂਹ ਦੇਈ ਜਾਂਦੇ ਸਾਡਾ ਪਾਣੀ। ਅੱਜ ਵੀ ਜੇ ਪਾਣੀ ਬੰਦ ਕਰਕੇ ਅਸੀਂ ਉੱਥੇ ਆਪਣੇ ਮਾਲਵੇ ਦੇ ਖੇਤਰ ਨੂੰ ਦੇ ਦਈਏ ਤਾਂ ਸਾਡਾ ਹੋਰ ਵੀ ਉੱਥੇ ਇੱਕ ਤੇ ਧਰਤੀ ਹੇਠਲਾ ਪਾਣੀ ਬਚਾ ਸਕਦੇ ਹਾਂ ਅਸੀਂ, ਦੂਸਰਾ ਲੋਕਾਂ ਨੂੰ ਸਹੂਲਤ ਮਿਲ ਸਕਦੀ ਹੈ। ਤੁਹਾਨੂੰ ਪਤਾ ਹੋਏਗਾ ਮਾਲਵੇ 'ਚ ਇੱਕ ਦਸ਼ਮੇਸ਼ ਨਹਿਰ ਦਾ ਨੀਂਹ ਪੱਥਰ ਰੱਖਿਆ ਸੀ ਮੁੱਖ ਮੰਤਰੀ ਸਾਹਿਬ ਨੇ ਪਿੱਛੇ ਜੇ।
ਬਿਲਕੁਲ ਜੀ, ਜਦੋਂ ਗਿੱਦੜਬਾਹੇ by election ਸੀ,
ਅਸੀਂ ਸਾਲ ਕੰਪਲੀਟ ਕਰ ਲਾਂਗੇ ਤੇ ਉਹ ਨਹਿਰ ਕਿੱਥੇ ਅਜੇ ਤੱਕ ਪਤਾ ਨਹੀਂ ਗਾ। ਤੇ ਅਸੀਂ ਉਦੋਂ ਵੀ ਕਿਹਾ ਸੀਗਾ ਵੀ ਇਸ ਨਹਿਰ ਦਾ ਕੁਛ ਨਹੀਂ ਬਣੇਗਾ। ਕਿਉਂ ਨਹੀਂ ਬਣੇਗਾ? ਇਹ ਮਾਮਲਾ ਕੇਂਦਰ ਦੇ ਅਧੀਨ ਆ, ਨਾ ਕਿ ਪੰਜਾਬ ਸਰਕਾਰ ਦੇ ਅਧੀਨ। ਮੁੱਖ ਮੰਤਰੀ ਹੋਈ
ਪਤਾ ਨਹੀਂ ਮੈਂ ਸੁਣਿਆ ਕਹਿੰਦੇ ਨਕਸ਼ਾ ਨਕਸ਼ਾ ਬਣਾਉਣ ਭੇਜਿਆ।
ਜੋ ਮਰਜ਼ੀ ਕਰਨ, ਜੋ ਮਰਜ਼ੀ ਕਰ ਲੈਣ, ਮੈਂ ਤੁਹਾਨੂੰ ਕਿਹਾ ਕੇਂਦਰ ਸਰਕਾਰ ਦੀ ਪਰਮਿਸ਼ਨ ਤੋਂ ਬਗੈਰ ਤੁਸੀਂ ਨਹਿਰ ਤੱਕ ਨਹੀਂ ਲਾ ਸਕਦੇ ਤੁਸੀਂ। ਉਹ ਕੇਂਦਰ ਸਰਕਾਰ ਕੋਲੇ ਮਹਿਕਮਾ ਵਾ, ਤੇ ਜੇ ਇਹ ਕਹਿਣ ਵੀ ਬਣਾ ਲਾਂਗੇ ਫਿਰ ਤੇ ਤੁਹਾਨੂੰ ਪਤਾ ਵੀ ਅੱਗੇ ਉਹਨਾਂ ਢਿਬਰੀ ਟਾਈਟ ਕੀਤੀ ਪੰਜਾਬ ਦੀ, ਹੋਰ ਢਿਬਰੀ ਟਾਈਟ ਕਰ ਦੇਣਗੇ ਅਗਲੇ। ਇਸ ਕਰਕੇ ਜਿਹੜੀ ਗੰਗ ਨਹਿਰ ਆ, ਇਹ ਰਾਜਾ ਬੀਕਾਨੇਰ ਦਾ ਗੰਗਾ ਸਿੰਘ ਸੀ, ਉਹਨੇ ਕਢਵਾਈ ਸੀ ਆਪਣੇ ਪਾਣੀ ਵਾਸਤੇ। ਪਾਣੀ ਗਿਆ ਸੀ, ਫਰਟਾਈਲ ਜ਼ਮੀਨ ਹੋਈ ਸੀ, ਲੋਕੀ ਆਪਣੇ ਬੜੇ ਸੁਖੀ ਹੋ ਗਏ ਸੀਗੇ। ਲੇਕਿਨ ਸਾਨੂੰ ਉਦੋਂ ਤੇ ਰਾਇਲਟੀ ਮਿਲਦੀ ਰਹੀ, ਲੇਕਿਨ ਉਸ ਤੋਂ ਬਾਅਦ ਜਦੋਂ ਇਹ ਇੰਦਰਾ ਰਾਜਸਥਾਨ ਨਹਿਰ ਪੁੱਟੀ ਗਈ, ਫਿਰ ਸਾਨੂੰ ਰਾਇਲਟੀ ਨਹੀਂ ਮਿਲੀ ਤੇ ਫਿਰ ਰਾਇਲਟੀ ਬੰਦ ਹੋਣੀ ਹੋਣੀ ਸੀ ਜੀ। ਜੀ
ਪਰ ਭੱਟੀ ਸਾਹਿਬ, ਹੁਣ ਕਾਂਗਰਸ ਵਿਰੋਧ ਕਰ ਰਹੀ ਹੈ, ਜਦੋਂ ਕੱਢੀ ਗਈ ਉਦੋਂ ਨਾ ਵਿਰੋਧ ਕੀਤਾ, ਜਾਂ ਜਦੋਂ ਰਾਇਲਟੀ ਮੰਗ ਸਕਦੇ ਸੀ ਇਹਨਾਂ ਦੀ ਸਰਕਾਰ ਰਹੀ ਉਦੋਂ ਨਾ ਕੀਤਾ?
ਕਾਂਗਰਸ ਦੇ ਬੀਜੇ ਹੋਏ ਕਾਂਗਰਸ ਦੇ ਬੀਜੇ ਹੋਏ ਕੰਡੇ ਜਿਹੜੇ ਨੇ ਨੇ ਉਹ ਸਾਨੂੰ ਅੱਜ ਵੀ ਜਿਹੜੇ ਤੰਗ ਕਰ ਰਹੇ ਨੇ। ਕਾਂਗਰਸ ਤੇ ਹਮੇਸ਼ਾ ਰਹੀ ਪੰਜਾਬ ਵਿਰੋਧੀ, ਪੰਜਾਬ ਵਾਸਤੇ ਉਹਨੇ ਕੱਖ ਨਹੀਂ ਕੀਤਾ। ਮੈਂ ਪੰਜਾਬੀ ਜੇ ਕਹਿ ਦਿਆਂ, ਜੇ ਮਾੜੀ ਮੋਟੀ ਗੱਲ ਕੀਤੀ ਬਾਦਲ ਸਾਹਿਬ ਨੇ ਪੰਜਾਬ ਵਾਸਤੇ ਕੀਤੀ ਹੈ ਜਾਂ ਪ੍ਰਤਾਪ ਸਿੰਘ ਕੈਰੋਂ ਨੇ ਕੀਤੀ, ਬਾਕੀ ਕੋਈ ਨਹੀਂ ਕਰ ਸਕਿਆ। ਗਿਆਨੀ ਜੈਲ ਸਿੰਘ ਤੇ ਉਲਝਿਆ ਰਿਹਾ ਐਮਰਜੈਂਸੀ ਦੇ ਵਿੱਚ, ਸਰਜੀਤ ਸਿੰਘ ਬਰਨਾਲਾ ਉਲਝਿਆ ਰਿਹਾ ਸਾਡੇ ਮੁੰਡੇ ਜਿਹੜੇ ਬੰਦ ਸੀ ਜੇਲ੍ਹਾਂ ਚ ਉਹਨਾਂ ਨੂੰ ਛੱਡਣ ਤੇ ਛਡਾਉਣ ਦੇ ਵਿੱਚ। ਤੇ ਜੇ ਕੁਝ ਕੀਤਾ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਸਮੇਂ ਹੋਇਆ ਜਾਂ ਗਿਆ ਜਾਂ ਹੋਇਆ ਵਾ ਲਛਮਣ ਸਿੰਘ ਦੇ ਟਾਈਮ ਤੇ ਹੋਇਆ। ਉਦੋਂ ਤਾਂ ਵੈਸੇ ਛਿਆਹਠ ਤੋਂ ਬਾਅਦ ਤਿੰਨ ਚਾਰ ਮੁੱਖ ਮੰਤਰੀ ਇਕੱਠੇ ਬਦਲ ਗਏ, ਹੋਣਾ ਤਾਂ ਹੋਣਾ ਕੀ ਸੀ ਉਦੋਂ। ਲੇਕਿਨ ਪ੍ਰਤਾਪ ਸਿੰਘ ਕੈਰੋਂ ਦੇ ਟਾਈਮ ਤੇ ਉਦੋਂ ਨਵੀਂ ਨਵੀਂ ਆਜ਼ਾਦੀ ਮਿਲੀ ਸੀ, ਸਾਨੂੰ ਲੋੜ ਸੀ ਕੰਮ ਕਰਨ ਦੀ, ਅਸੀਂ ਬਹੁਤ ਸਾਰਾ ਕੰਮ ਕੀਤਾ, ਭਾਵੇਂ ਕਰਪਸ਼ਨ ਵਿੱਚ ਬੜੀ ਹੋਈ। ਉਹਦੀ ਮੈਨੂੰ ਇੱਕ ਗੱਲ ਯਾਦ ਆ ਗਈ, ਜਿਹੜੀ ਬੀਬੀਐਮ ਦੀ ਗੱਲ ਕਰਦੇ, ਭਾਖੜਾ ਡੈਮ ਹੁੰਦਾ ਸੀ, ਬੀਬੀਐਮ ਬਾਅਦ ਚ ਬਣਦਾ।
ਭਾਖੜਾ ਡੈਮ ਦੀ ਉਸਾਰੀ ਹੋ ਰਹੀ ਸੀ। ਜਿਹੜਾ ਭਾਖੜਾ ਡੈਮ ਦਾ ਇੰਜੀਨੀਅਰ ਸੀ ਨਾ, ਜਿਹੜਾ ਬਣਾ ਰਿਹਾ ਸੀ ਉਹਨੂੰ, ਅੰਗਰੇਜ਼ ਸੀਗਾ ਤੇ ਪੜ੍ਹਿਆ ਕਿੰਨਾ ਸੀ? ਅੱਠ ਜਮਾਤ। ਉਹਦੇ ਕੋਲ ਕੋਈ ਡਿਗਰੀ ਸੀ ਕੋਈ ਸੀ, ਤਜਰਬਾ ਹੀ ਇੰਨਾ ਸੀ, ਕਈ ਡੈਮ ਬਣਾਏ ਸੀਗੇ। ਅੱਜ ਵੀ ਉਹਦਾ ਬਣਾਇਆ ਹੋਇਆ ਡੈਮ ਕਿਤੋਂ ਲੀਕ ਨਹੀਂ ਹੋ ਰਿਹਾ। ਰਣਜੀਤ ਸਾਗਰ ਡੈਮ ਨਹੀਂ ਬਾਅਦ ਚ ਬਣਾਇਆ ਆਪਣਾ ਸ਼ਾਹਪੁਰ ਕੰਡੀ ਵਾਲਾ ਜਿਹੜਾ, ਉਹ ਅੱਜ ਆਮ ਤੌਰ ਤੇ ਲੀਕ ਹੋ ਜਾਂਦਾ, ਉਹਦੇ ਵਾਸਤੇ ਕੋਈ ਨਾ ਕੋਈ ਰਿਪੇਅਰ ਚੱਲਦੀ ਰਹਿੰਦੀ ਹੈ। ਇਹ ਡੈਮ ਦੇ ਉੱਤੇ ਇੱਕ ਚੋਪੜਾ ਚੋਪੜਾ ਜਨਰਲ ਮੈਨੇਜਰ ਹੁੰਦਾ ਸੀ, ਬਹੁਤ ਇਮਾਨਦਾਰ ਬੰਦਾ ਸੀਗਾ ਤੇ ਸੋਲਾਂ ਘੰਟੇ ਕੰਮ ਕਰਦਾ ਸੀ ਦਫ਼ਤਰ 'ਚ ਬਹਿ ਕੇ, ਅੱਠ ਨਹੀਂ ਸੋਲਾਂ ਘੰਟੇ ਕੰਮ ਕਰਦਾ ਸੀ। ਜਦੋਂ ਕਿਤੇ ਕੰਮ ਕਰਦੇ ਕਿਤੇ ਮਾੜੀ ਮੋਟੀ ਨੀਂਦ ਆਉਣੀ, ਊਂਘ ਆਉਣੀ ਤੇ ਆਪਣੇ ਕੁਰਸੀ ਤੇ ਟੇਢਾ ਹੋ ਜਾਣਾ, ਉੱਥੇ ਹੀ ਸੌਂ ਜਾਣਾ, ਅੱਖਾਂ ਬੰਦ ਕਰਨੀ, ਸੌਂ ਜਾਣਾ ਪੰਜ ਸੱਤ ਮਿੰਟ ਤੇ ਆਪਣੇ ਅਰਦਲੀ ਨੂੰ ਕਹਿਣਾ ਵੀ ਚਾਹ ਬਣਾ ਕੇ ਲਿਆ। ਜਿੰਨਾ ਸਮਾਂ ਚਾਹ ਬਣਾਉਣ ਤੇ ਲੱਗਾ ਉਹ ਚਾਹ ਬਣਾ ਕੇ ਲਿਆਏ, ਓਨਾ ਸਮਾਂ ਸੌਣਾ, ਮੁੜ ਕੇ ਚਾਹ ਪੀ ਕੇ ਫਿਰ ਕੰਮ ਸ਼ੁਰੂ ਕਰ ਦੇਣਾ। ਇੰਨਾ ਇਮਾਨਦਾਰ ਬੰਦਾ ਸੀ। ਜਿਹੜੇ ਉਹਦੇ ਸੇਵਾਦਾਰ ਸੀ ਉਹਦੇ ਦੋ ਤਿੰਨ ਦਿਨ ਬਦਲ ਜਾਂਦੇ ਸੀ, ਲੇਕਿਨ ਉਹ ਇਕੱਲਾ ਬੈਠਾ ਹੁੰਦਾ ਸੀ। ਪ੍ਰਤਾਪ ਸਿੰਘ ਕੈਰੋਂ ਮੁੱਖ ਮੰਤਰੀ ਸੀ, ਉਹਨੇ ਉਹਨੂੰ ਕਰਪਸ਼ਨ ਕਰਨ ਵਾਸਤੇ ਕਿਹਾ, ਉਹ ਕਹਿੰਦਾ ਮੈਂ ਨਹੀਂ ਕਰ ਸਕਦਾ। ਉਹਨੂੰ ਬਹੁਤ ਪਰੇਸ਼ਾਨ ਕੀਤਾ, ਉਹ ਕਹਿੰਦਾ ਜੀ ਮੈਂ ਕਰਪਸ਼ਨ ਨਹੀਂ ਕਰ ਸਕਦਾ। ਅਖੀਰ ਦੇ ਉੱਤੇ ਉਹਨੇ ਸੁਸਾਈਡ ਕਰਨੀ ਪਈ, ਉਹਨੂੰ ਕਰਪਸ਼ਨ ਨਹੀਂ ਕੀਤੀ, ਸੁਸਾਈਡ ਕਰ ਲਈ। ਆਪਣੇ ਬੱਚੇ ਯਤੀਮ ਕਰ ਲਏ ਉਹਨੇ ਜਵਾਨ ਨੇ। ਉਹਦੀ ਇੱਕ ਚਿੱਠੀ ਲਿਖੀ ਸੀ ਰਾਸ਼ਟਰਪਤੀ ਨੂੰ, ਇੱਕ ਪ੍ਰਧਾਨ ਮੰਤਰੀ ਤੇ ਇੱਕ ਗਵਰਨਰ ਨੂੰ। ਚਿੱਠੀ ਬਾਰੇ ਪਤਾ ਲੱਗ ਗਿਆ ਕਿਤੇ ਕੁਦਰਤੀ ਪ੍ਰਤਾਪ ਸਿੰਘ ਕਹਿ ਰਹੇ ਉਹਨੇ ਡਾਕ ਤੋਂ ਚਿੱਠੀਆਂ ਕਢਾ ਲਈਆਂ ਸੀਗੀਆਂ, ਨਹੀਂ ਤਾਂ ਚਿੱਠੀਆਂ ਤਿੰਨੇ ਹੀ ਇਹਦੇ ਖਿਲਾਫ ਸੀ ਵੀ ਇਹਦੀ ਵਜ੍ਹਾ ਕਰਕੇ ਮੈਂ ਕਰ ਰਿਹਾ, ਤਾਂ ਹੋ ਸਕਦਾ ਸੀ ਉਦੋਂ ਉੱਤੇ ਪਰਚਾ ਵੀ ਹੋ ਜਾਂਦੇ। ਉਸੇ ਤਰ੍ਹਾਂ ਇਸੇ ਕਰਕੇ ਕਰਪਸ਼ਨ ਨੂੰ ਲੈ ਕੇ ਕੈਪਟਨ ਅਮਰਿੰਦਰ ਪ੍ਰਤਾਪ ਸਿੰਘ ਕੈਰੋਂ ਨੂੰ ਦਾਸ ਕਮਿਸ਼ਨ ਨੇ ਹਟਾਇਆ ਸੀਗਾ। ਦਾਸ ਕਮਿਸ਼ਨ ਨੇ ਰਿਪੋਰਟ ਦਿੱਤੀ ਸੀ ਵੀ ਇਹ ਮਹਾ ਕਰਪਟ ਮੁੱਖ ਮੰਤਰੀ ਆ ਤੇ ਇਹਨੂੰ ਇਹਦੇ ਉੱਤੇ ਹਟਾਇਆ ਜਾਵੇ, ਤੇ ਤਦ ਹਟਾਇਆ ਗਿਆ ਸੀ ਪੰਡਿਤ ਜਵਾਹਰ ਲਾਲ ਨਹਿਰੂ ਨੇ। ਤੇ ਮੁੜ ਕੇ ਜਦੋਂ ਇਹਦੀ ਗੱਲਬਾਤ ਹੋ ਗਈ ਸੀ, ਇਹਨੇ ਆ ਕੇ ਸਹੁੰ ਚੁੱਕਣੀ ਸੀ ਤੇ ਫਿਰ ਰਸਤੇ 'ਚ ਗੋਲੀਆਂ ਮਾਰ ਕੇ ਭੁੰਨ ਦਿੱਤਾ। ਉਹ ਵੀ ਲੰਮੀ ਕਹਾਣੀ ਹੈ, ਕਿਤੇ ਫਿਰ ਛੇੜਾਂਗੇ ਆਪਾਂ ਕਿ ਕਿੱਥੋਂ ਉਹ ਮੈਟਰ ਹੀ ਹੋਰ ਹੈ।
ਬਿਲਕੁਲ, ਉਹ ਮੈਟਰ ਹੀ ਹੋਰ ਹੈ।
ਇਸ ਕਰਕੇ ਆਪਾਂ ਉਹ ਨਹੀਂ ਗੱਲ ਕਰਦੇ ਆਪਾਂ, ਲੇਕਿਨ ਆਹ ਜਿਹੜੀ ਹੈਗੀ ਆ ਆਪਾਂ ਜਿਹੜੀ ਗੱਲ ਕਰਦੇ ਹਾਂ ਇਹਨਾਂ ਦੀ ਕਾਂਗਰਸੀਆਂ ਦੀ, ਇਹ ਕਾਂਗਰਸੀਆਂ ਦੀ ਦੇਣ ਆ। ਪਾਣੀ ਵੀ ਕਾਂਗਰਸੀ ਦੀ ਦੇਣ ਆ, ਰਾਇਲਟੀ ਵੀ ਨਾ ਲੈਣ ਦੀ ਕਾਂਗਰਸੀ ਦੀ ਦੇਣ ਆ। ਅਸੀਂ ਕਹਿੰਦੇ ਕਾਂਗਰਸੀ ਜੇ ਤੁਸੀਂ ਰੌਲਾ ਪਾਉਂਦੇ ਚੰਗੀ ਗੱਲ ਪਾਓ, ਲੇਕਿਨ ਰਾਇਲਟੀ ਦੀ ਵੀ ਗੱਲ ਕਰੋ ਵੀ ਸਾਨੂੰ ਰਾਇਲਟੀ ਮਿਲਣੀ ਚਾਹੀਦੀ ਹੈ ਜੀ।
ਜੀ ਭੱਟੀ ਸਾਹਿਬ, ਹੁਣ ਗੱਲ ਕਰੀਏ ਵੀ ਜੋ ਰੌਲਾ ਪਿਆ, ਜੋ ਡੈਮੋਕ੍ਰੇਸੀ ਦਾ ਘਾਣ ਦੇਖਿਆ, ਕਿੰਨੀ ਵਾਰੀ ਅਸੀਂ ਗੱਲ ਕੀਤੀ, ਕੋਈ ਦਰਸ਼ਕ ਕਹਿੰਦੇ ਸੀ ਤੁਸੀਂ ਗੱਲ ਨਹੀਂ ਕਰਦੇ, ਅਸੀਂ ਤੇ ਕਿੰਨੇ ਦਿਨਾਂ ਦਾ ਰੌਲਾ ਪਾਈ ਜਾਂਦੇ ਆ ਵੀ ਆਹ ਨਾਮਜ਼ਦਗੀਆਂ ਨੂੰ ਲੈ ਕੇ ਚੱਲ ਕੀ ਰਿਹਾ, ਪਰ ਆਹ ਪੱਗਾਂ ਵਾਲਾ ਰੌਲਾ ਨਵਾਂ ਹੀ ਆ ਗਿਆ ਤੇ ਸ਼ਿਕਾਇਤ ਹੁਣ ਅਕਾਲ ਤਖਤ ਸਾਹਿਬ ਕੋਲ ਪਹੁੰਚ ਗਈ। ਭੱਟੀ ਸਾਹਿਬ।
ਵੇਖੋ, ਗੁਰਦੀਪ ਸਿੰਘ ਰੰਧਾਵਾ, ਮੈਨੂੰ ਨਹੀਂ ਪਤਾ ਉਹ ਪਤਿਤ ਨਹੀਂ, ਮੇਰੇ ਖਿਆਲ ਪਤਿਤ ਆ ਸ਼ਾਇਦ, ਉਹ ਦਾੜੀ ਦੂੜੀ ਕੱਟਦਾ ਸ਼ਾਇਦ ਮੇਰਾ ਖਿਆਲ।
ਹਾਂਜੀ,
ਜਿਹੜਾ ਦਾੜੀ ਕੱਟਦਾ, ਜਿਹੜਾ ਪਤਿਤ ਆ, ਪਤਿਤ ਦਾ ਸਿੱਖ ਧਰਮ ਦੇ ਵਿੱਚ ਕੋਈ ਸਥਾਨ ਨਹੀਂ, ਜਿੱਦਾਂ ਤੁਸੀਂ ਹੋ। ਹੁਣ ਉਹਦੇ ਜਿਹੜੀ ਸਥਾਨ ਨਹੀਂ ਗਾ ਤੇ ਉਹਦੀ ਸ਼ਿਕਾਇਤ ਅਕਾਲ ਤਖਤ ਤੇ ਕੀਤੀ ਵੀ ਇਹਦੇ ਖਿਲਾਫ ਕਾਰਵਾਈ ਕੀਤੀ, ਇਹਨੂੰ ਅਕਾਲ ਤਖਤ ਤੇ ਤਲਬ ਕੀਤਾ ਜੇ, ਉਹਨੂੰ ਅਕਾਲ ਤਖਤ ਤੇ ਤਲਬ ਨਹੀਂ ਕੀਤਾ ਜਾ ਸਕਦਾ। ਜਿਹੜਾ ਬੰਦਾ ਰੋਮਾਂ ਦੀ ਬੇਅਦਬੀ ਕਰਦਾ ਵਾ, ਗੁਰਸਿੱਖ ਨਹੀਂ, ਉਹਨੂੰ ਅਕਾਲ ਤਖਤ ਤੇ ਤਲਬ ਨਹੀਂ ਕੀਤਾ ਜਾ ਸਕਦਾ। ਹਾਂ, ਅਕਾਲ ਤਖਤ ਤੋਂ ਉਹਦੇ ਬਾਈਕਾਟ ਦਾ ਐਲਾਨ ਕੀਤਾ ਜਾਂਦਾ ਵੀ ਇਹਨੂੰ ਇਹਨੂੰ ਕੋਈ ਸਹਿਯੋਗ ਨਾ ਕਰੇ। ਉਹਦੇ ਖਿਲਾਫ ਮੁਕੱਦਮਾ ਦਰਜ ਕਰਾਉਣ ਦੇ ਆਦੇਸ਼ ਦਿੱਤੇ ਜਾ ਸਕਦੇ ਵੀ ਇਹਦੇ ਖਿਲਾਫ ਮੁਕੱਦਮਾ ਦਰਜ ਕਰਾਇਆ ਜਾਵੇ, ਤੇ ਮੁਕੱਦਮਾ ਤਾਂ ਦਰਜ ਹੋ ਜਾਏਗਾ ਭਾਵੇਂ ਅਣਪਛਾਤਿਆਂ ਦੇ ਖਿਲਾਫ ਹੋਵੇ। ਲੇਕਿਨ ਜਿਸ ਤਰੀਕੇ ਨਾਲ ਉਹਨੇ ਇੰਨੀ ਗੱਲ ਕਹੀ ਵੀ ਪੱਗਾਂ ਨੂੰ ਕਿੱਲ ਨਹੀਂ ਲੱਗੇ ਹੁੰਦੇ, ਕਿਆ ਬਾਤ, ਬਿਲਕੁਲ ਠੀਕ ਹੈ। ਪੱਗਾਂ ਨੂੰ ਕਿੱਲ ਨਹੀਂ ਲੱਦੇ ਹੁੰਦੇ ਤੇ ਪੱਗਾਂ ਲਹਿੰਦੀਆਂ ਵੀ ਆ ਤੇ ਵੱਜਦੀਆਂ ਵੀ ਆ, ਦੋ ਗੱਲਾਂ ਕੀ। ਲੇਕਿਨ ਜਿਹਦੀ ਬਕਾਇਦਾ ਤੌਰ ਤੇ ਦਸਤਾਰ ਲਾਹੀ ਗਈ, ਪੱਗ ਲਾਹੀ ਗਈ, ਉਹ ਗੁਰਸਿੱਖ ਆ, ਉਹਦੇ ਵਾਂਗੂ ਮੋਨਾ ਘੋਨਾ ਨਹੀਂ। ਤੇ ਸਾਨੂੰ ਇਸ ਕਾਂਗਰਸ ਤੇ ਗਿਲਾ ਵੀ ਆ। ਗਿਲਾ ਕਾਹਦਾ ਵਾ? ਗਿਲਾ ਇਸ ਗੱਲ ਦਾ ਵਾ ਵੀ ਉੱਨੀ ਸੌ ਛਿਆਹਠ ਤੋਂ ਬਾਅਦ ਜਿੰਨੇ ਵੀ ਸਾਡੇ ਮੁੱਖ ਮੰਤਰੀ ਬਣੇ ਨੇ, ਸਾਰੇ ਗੁਰਸਿੱਖ ਮੁੱਖ ਮੰਤਰੀ ਬਣੇ, ਕੋਈ ਵੀ ਪਤਿਤ ਨਹੀਂ ਸੀ ਹੈਗਾ। ਪਹਿਲੀ ਵਾਰੀ ਪਤਿਤ ਕਾਂਗਰਸ ਦੋ ਹਜ਼ਾਰ ਸਤੰਬਰ ਦੋ ਹਜ਼ਾਰ ਇੱਕੀ ਤੇ ਚੰਨੀ ਵਰਗੇ ਬੰਦੇ ਪਤਿਤ ਨੂੰ ਜਿਹੜਾ ਸੀ ਮੁੱਖ ਮੰਤਰੀ ਬਣਾਇਆ, ਜਿਹਦੀ ਦਾੜ੍ਹੀ ਕੱਟੀ ਤੇ ਜਿਹੜੀ ਆਮ ਆਦਮੀ ਪਾਰਟੀ ਚ ਉਹਨੇ ਤੇ ਇੰਤਹਾ ਕਰਤੀ ਤੇ ਸਿਰ ਗੁੰਮ ਨੂੰ ਮੁੱਖ ਮੰਤਰੀ ਬਣਾਤਾ, ਜਿਹਦੇ ਸਿਰ ਤੇ ਵੀ ਵਾਲ ਨਹੀਂ ਤੇ ਦਾੜ੍ਹੀ ਤੇ ਹੋਣੀ ਤੇ ਵੱਖਰੀ ਗੱਲ। ਇਹ ਸਾਡੀਆਂ ਪਰੰਪਰਾਵਾਂ ਦੇ, ਸਾਡੇ ਸੱਭਿਆਚਾਰ ਦੇ, ਸਾਡੇ ਇਤਿਹਾਸ ਦੇ ਖਿਲਾਫ ਹੈ। ਦੂਸਰੀ ਚੀਜ਼, ਜਿਹੜੀ ਗੱਲ ਉਹ ਕਹਿੰਦਾ ਕਿੱਲ ਨਹੀਂ ਲੱਗੇ ਹੁੰਦੇ, ਠੀਕ ਕਹਿ ਰਹੇ ਹੋ ਤੁਸੀਂ ਮਹਾਰਾਜ, ਜਿਹੜੀ ਪੱਗ ਆ ਉਹ ਸਾਡੇ ਕਕਾਰਾਂ ਦਾ ਹਿੱਸਾ ਨਹੀਂ। ਪੰਜ ਪੱਗ ਜਿਹੜੀ ਦਸਤਾਰ ਆ ਉਹ ਪੰਜ ਕਕਾਰਾਂ ਦਾ ਹਿੱਸਾ ਨਹੀਂ, ਲੇਕਿਨ ਹਰ ਵਿਅਕਤੀ ਵਾਸਤੇ ਇਹ ਆਨ ਤੇ ਸ਼ਾਨ ਦਾ ਪ੍ਰਤੀਕ ਆ।
ਸਿਰ ਦਾ ਤਾਜ ਹੈ ਜੀ।
ਸਦੀਆਂ ਤੋਂ ਦਸਤਾਰ ਸਜਾਈ ਜਾਂਦੀ ਹੈ। ਜਦੋਂ ਵੀ ਰਾਜੇ ਮਹਾਰਾਜੇ ਸਿੱਖ ਧਰਮ ਤੋਂ ਪਹਿਲਾਂ ਵੀ ਆਪਣੇ ਬੈਠਦੇ ਸੀ ਸਿੰਘਾਸਨ ਤੇ ਬੈਠਦੇ ਸੀ, ਦਸਤਾਰ ਸਜਾ ਕੇ ਬੈਠਦੇ ਸੀ, ਪੱਗ ਬੰਨ੍ਹ ਕੇ ਬੈਠਦੇ ਸੀ। ਪੱਗ ਦੀ ਇੰਨੀ ਮਹੱਤਤਾ ਸੀਗੀ, ਇੰਨਾ ਸਤਿਕਾਰ ਹੈ ਪੱਗ ਦਾ। ਅੱਜ ਜਿਹੜੇ ਨਹੀਂ ਮੰਨਦੇ ਨਾ ਮੰਨਣ, ਕੋਈ ਗੱਲ ਨਹੀਂ, ਲੇਕਿਨ ਉਹ ਕਹਿੰਦਾ ਜੀ ਪੱਗ ਦੇ ਜਿਹੜੇ ਉਹਦੇ ਕਿੱਲ ਨਹੀਂ ਲੱਗੇ ਹੁੰਦੇ। ਲੇਕਿਨ ਮੈਂ ਇਹ ਦੱਸ ਦਿਆਂ ਵੀ ਜਿਸ ਤਰੀਕੇ ਨਾਲ ਉਹ ਗੁਰਸਿੱਖ ਦੇ ਜਿਹੜੇ ਕੇਸ ਪੁੱਟੇ ਗਏ, ਉਹਦੀ ਦਸਤਾਰ ਖਿਲਾਰੀ ਗਈ, ਕੇਸਾਂ ਦੀ ਬੇਅਦਬੀ ਤੇ ਕੀਤੀ ਹੈ ਨਾ।
ਜਿਹੜੀ ਦਸਤਾਰ ਸਾਡੇ ਵਾਸਤੇ ਜ਼ਰੂਰੀ ਇਸ ਵਾਸਤੇ ਵੀ ਅਸੀਂ ਆਪਣਾ ਜਿਹੜਾ ਸਾਡਾ ਸਾਡੇ ਕਕਾਰ ਨੇ ਉਹਨਾਂ ਨੂੰ ਢੱਕਣ ਵਾਸਤੇ ਵਰਤਦੇ ਅਸੀਂ, ਉਹਨਾਂ ਨੂੰ ਢੱਕ ਕੇ ਰੱਖਣ ਵਾਸਤੇ, ਸੰਭਾਲ ਵਾਸਤੇ ਵਰਤਦੇ ਅਸੀਂ। ਤੁਸੀਂ ਦਸਤਾਰ ਵੀ ਲਾਹਤੀ ਜਿਹੜੀ ਸਾਡੀ ਆਨ ਤੇ ਸ਼ਾਨ ਦਾ ਪ੍ਰਤੀਕ, ਤੇ ਜਿਹੜੀ ਕੇਸਾਂ ਦੇ ਸਾਡੇ ਕਕਾਰ ਨੂੰ ਦੀ ਬੇਅਦਬੀ ਵੀ ਕੀਤੀ, ਤੇ ਕਿਉਂ ਨਾ ਤੁਹਾਡੇ ਖਿਲਾਫ ਮੁਕੱਦਮਾ ਦਰਜ ਕਰਾਇਆ ਜਾਵੇ। ਸੁੱਖੀ ਰੰਧਾਵਾ ਕਹਿੰਦਾ ਜੀ ਦੋ ਸੌ ਪਚਾਨਵੇਂ ਇਹਦਾ ਮੁਕੱਦਮਾ ਦਰਜ ਕਰਾਵਾਂਗੇ, ਕਦੋਂ ਕਰਾਵਾਂਗੇ ਇਹ ਨਹੀਂ ਪਤਾ, ਪਰ ਗੁਰਦੀਪ ਸਿੰਘ ਰੰਧਾਵੇ ਨੂੰ ਇਮੀਡੀਏਟਲੀ ਆਪਣੀ ਗਲਤੀ ਦੀ ਮਾਫੀ ਮੰਗਣੀ ਚਾਹੀਦੀ ਹੈ। ਜੇ ਨਹੀਂ ਮੰਗੂਗਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਬਕਾਇਦਾ ਤੌਰ ਤੇ ਫਿਰ ਫੈਸਲਾ ਸੰਗਤ ਜ਼ਰੂਰ ਕਰੇਗੀ ਵੀ ਭਾਈ ਤੈਨੂੰ ਦੱਸੀਏ ਕਿ ਤੂੰ ਤਾਂ ਕਹਿੰਦਾ ਵੀ ਦਸਤਾਰਾਂ ਨੂੰ ਕਿੱਲੇ ਲੱਗੇ ਹੁੰਦੇ ਤੇ ਤੇਰੇ ਕੋਕੇ ਜ਼ਰੂਰ ਠੋਕ ਦੇਂਗੇ ਅਸੀਂ, ਤੈਨੂੰ ਦੱਸ ਦਿਆਂਗੇ ਵੀ ਕੀ ਭਾਅ ਤੁਲਦੀ ਹੈ ਜੀ। ਇੱਥੇ ਅਕਾਲੀਆਂ ਦਾ ਨਾਮ ਬੋਲਣਾ
ਜੀ,
ਭਾਵੇਂ ਦਸਤਾਰ ਕਾਂਗਰਸੀ ਲੱਥੀ ਆ, ਇੱਕ ਗੁਰਸਿੱਖ ਲੱਥੀ ਆ,
ਦਸਤਾਰ ਤੇ ਲੱਥੀ ਹੈ।
ਅਕਾਲੀਆਂ ਨੂੰ ਬੋਲਣਾ ਚਾਹੀਦਾ ਸੀ। ਉਸ ਹਲਕੇ ਦੇ ਸਭ ਤੋਂ ਵੱਡੇ ਲੀਡਰ ਸੁੱਚਾ ਸਿੰਘ ਲੰਗਾਹ, ਜਿਹਦਾ ਮੂੰਹ ਨਾਂ ਲੈਂਦਿਆਂ ਮੂੰਹ ਭਰ ਜਾਂਦਾ ਵਾ, ਐਡਾ ਵੱਡਾ ਨਾਮ ਉਹਦਾ, ਉਹ ਵੀ ਨਹੀਂ ਬੋਲਿਆ।
ਭੱਟੀ ਸਾਹਿਬ, ਨਿਰਮਲ ਸਿੰਘ ਕਾਹਲੋਂ ਦੇ ਬੇਟੇ ਰਵੀ ਕਾਹਲੋਂ ਅੱਜ ਕੱਲ ਭਾਜਪਾ 'ਚ ਹੀ ਆ ਭਾਵਾਂ।
ਬਿਲਕੁਲ ਬਿਲਕੁਲ ਕੋਈ ਨਹੀਂ ਬੋਲਿਆ। ਇਹਨਾਂ ਨੂੰ ਬੋਲਣਾ ਚਾਹੀਦਾ ਸੀ, ਦਸਤਾਰ ਲੱਥੀ ਸੀ, ਇਹਨਾਂ ਨੂੰ ਗੱਲ ਕਰਨੀ ਚਾਹੀਦੀ ਸੀ, ਟਿਕਾ ਕੇ ਕਰਨੀ ਚਾਹੀਦੀ ਸੀ। ਕਹਿੰਦੇ ਜੀ ਵੇਖੋ, ਜਿੱਥੋਂ ਤੱਕ ਗੁਰਸਿੱਖ ਜਾਂ ਸਿੱਖੀ ਦਾ ਮਸਲਾ, ਉੱਥੇ ਅਸੀਂ ਇੱਕ ਇੱਕ ਕਾਂਗਰਸੀ, ਅਕਾਲੀ ਤੇ ਭਾਜਪਾ ਹੀ ਅਸੀਂ ਬਾਅਦ ਚ, ਪਹਿਲਾਂ ਅਸੀਂ ਗੁਰਸਿੱਖ ਆ, ਪਰ ਇਹਨਾਂ ਦਾ ਬੇੜਾ ਠਿੱਲ ਜੇ ਕੋਈ ਨਹੀਂ ਬੋਲਿਆ। ਵਿਰਸਾ ਸਿੰਘ ਆਪਣਾ ਨਾ ਵਿਰਸਾ ਵਲਟੋਹਾ ਨਹੀਂ ਬੋਲਿਆ, ਬਾਕੀ ਕਿਹੜੀ ਗੱਲ, ਲੰਗਾਹ ਨਹੀਂ ਬੋਲਿਆ, ਸੁਖਬੀਰ ਨਹੀਂ ਬੋਲਿਆ, ਡਾਕਟਰ ਚੀਮਾ ਨਹੀਂ ਬੋਲਿਆ, ਇੱਥੋਂ ਤੱਕ ਕਿ ਜਥੇਦਾਰ ਦੇ ਨੂੰ ਕੋਈ ਸੱਪ ਸਿੰਘ ਆ।
ਹੂੰ
ਤੇ ਜੇ ਕਿਤੇ ਜੇ ਕਿਤੇ ਬਕਾਇਦਾ ਤੌਰ ਤੇ ਕਿਸੇ ਅਕਾਲੀ ਦੀ ਪੱਗ ਲੱਥੀ ਹੁੰਦੀ ਤੇ ਇਹਦੇ ਜਥੇਦਾਰ ਨੇ ਪਿੱਟ ਪਿੱਟ ਕੇ ਨੀਲੇ ਹੋ ਜਾਣਾ ਸੀ ਵੀ ਵੇਖੋ ਜੀ ਦਸਤਾਰ ਲਾਤੀ ਜੀ, ਅਕਾਲੀਆਂ ਦੀ ਲਾਤੀ ਜੀ, ਸੁਖਬੀਰ ਸਿੰਘ ਬਾਦਲ ਦੀ ਲਾਤੀ ਜੀ, ਫਲਾਣੇ ਦੀ ਲਾਤੀ, ਕਈ ਕੁਛ ਨਾ ਕਹੀ ਜਾਣਾ ਸੀ। ਪਰ ਅਸੀਂ ਇਹ ਗੱਲ ਕਹਿੰਦੇ ਆ ਵੀ ਤੁਸੀਂ ਇਸ ਤੋਂ ਬਾਹਰ ਆਓ, ਬਾਹਰ ਆ ਕੇ ਸੱਚ ਤੇ ਪਹਿਰਾ ਦਿਓ। ਦਸਤਾਰ ਲੱਥੀ ਆ, ਕੇਸਾਂ ਦੀ ਬੇਅਦਬੀ ਹੋਈ ਹੈ, ਇੱਥੇ ਸਿੱਖ ਪੰਥ ਨੂੰ ਇੱਕ ਮੁੱਠ ਹੋ ਜਾਣਾ ਚਾਹੀਦਾ। ਮੈਂ ਇੱਕ ਐਗਜ਼ਾਮਪਲ ਦੇਣ ਲੱਗਾ ਵਾਂ ਈਸਾਈਆਂ ਦੀ। ਈਸਾਈ ਧਰਮ ਦੇ ਵਿੱਚ ਜਦੋਂ ਵੀ ਕਿਤੇ ਕੋਈ ਘਟਨਾ ਵਾਪਰਦੀ, ਉਹਨਾਂ ਦੇ ਧਰਮ ਤੇ ਹੁੰਦੀ ਹੈ ਨਾ ਹਮਲਾ ਹੁੰਦਾ, ਤੇ ਸਾਰੇ ਗਰੁੱਪ ਇਕੱਠੇ ਹੋ ਜਾਂਦੇ ਆ। ਇੱਥੇ ਸਾਡੇ 'ਚ ਚੀਜ਼ ਨਹੀਂ ਹੈਗੀ। ਅੱਜ ਕੋਈ ਨਿਹੰਗ ਸਿੰਘ ਜਥੇਬੰਦੀ ਨਹੀਂ ਬੋਲੀ, ਅੱਜ ਸਾਡੇ ਆ ਜਿਹੜੇ ਬੁੱਢਾ ਦਲ ਇਹ ਨਹੀਂ ਬੋਲੇ, ਬੁੱਢਾ ਦਲ ਨੂੰ ਇਹ ਤੇ ਚੇਤਾ ਆ ਗਿਆ ਸੀਗਾ ਵੀ ਮੈਂ ਇਹ ਕਹਿ ਦਿਆਂ ਵੀ ਰਾਧਾ ਸੁਆਮੀ ਜਿਹੜਾ ਉਹ ਆਪਣੇ ਨੂੰ ਗੁਰੂ ਮੰਨਦਾ, ਇਹ ਸਿੱਖ ਨਹੀਂ।
ਹੂੰ।
ਪਰ ਮੈਂ ਆਪਣੇ ਤਜਰਬੇ ਦੀ ਗੱਲ ਕਰ ਸਕਦਾ ਵੀ ਦੋ ਹਜ਼ਾਰ ਬਾਰਾਂ ਤੇਰਾਂ ਜਦੋਂ ਇਹਨਾਂ ਦਾ ਪੰਗਾ ਪੈਂਦਾ ਗੁਰਦੁਆਰਾ ਵੜੈਚ ਦਾ ਢਾਉਣ ਦਾ,
ਉਹ ਬਿਆਸ ਲੱਗੇ,
ਬਿਆਸ ਲਾਗੇ ਉੱਥੇ ਮੋਰਚਾ ਲੱਗ ਜਾਂਦਾ, ਸਿੱਖ ਜਥੇਬੰਦੀਆਂ ਮੋਰਚਾ ਲਾ ਦਿੰਦੀਆਂ।
ਅੱਛਾ ਜੀ।
ਉਸ ਮੋਰਚੇ ਤੋਂ ਬਾਅਦ ਜਿਹੜਾ ਮੋਰਚਾ ਸੋਲਵ ਹੋ ਜਾਂਦਾ ਤੇ ਸ਼ੁਕਰਾਨਾ ਕਰਨ ਵਾਸਤੇ ਦਰਬਾਰ ਸਾਹਿਬ ਆਉਂਦਾ ਬਾਬਾ।
ਅੱਛਾ ਜੀ।
ਤੇ ਬਾਬੇ ਨੂੰ ਮੈਂ ਜਦੋਂ ਸਵਾਲ ਪੁੱਛੇ ਦੋ ਤਿੰਨ, ਮੈਂ ਕਿਹਾ ਬਾਬਾ ਜੀ ਇੱਕ ਮੈਨੂੰ ਗੱਲ ਦੱਸੋ, ਤੁਸੀਂ ਮੱਥਾ ਟੇਕਣ ਆਏ ਹੋ, ਬੜੀ ਖੁਸ਼ੀ ਦੀ ਗੱਲ ਆ, ਬਹੁਤ ਚੰਗੀ ਗੱਲ ਆ।
ਹੂੰ।
ਪਹਿਲੀ ਗੱਲ ਤੇ ਤੁਹਾਨੂੰ ਵਧਾਈ ਹੋਵੇ ਵੀ ਤੁਹਾਡਾ ਮੋਰਚਾ ਫਤਿਹ ਹੋ ਗਿਆ, ਤੁਹਾਡਾ ਆਪਸ ਵਿੱਚ ਸਮਝੌਤਾ ਹੋ ਗਿਆ। ਦੂਸਰੀ ਚੀਜ਼ ਤੁਸੀਂ ਮੈਨੂੰ ਇਹ ਦੱਸੋ ਵੀ ਤੁਹਾਡੇ ਦਰਬਾਰ ਦੇ ਵਿੱਚ, ਤੁਹਾਡੇ ਉੱਥੇ ਡੇਰੇ ਦੇ ਵਿੱਚ ਅਕਾਲ ਤਖਤ ਦੀ ਮਰਿਆਦਾ ਲਾਗੂ ਆ? ਉਹ ਕਹਿੰਦੇ ਜੀ ਕੁਛ ਹੱਦ ਤੱਕ ਲਾਗੂ, ਜਿਹੜੀ ਬਾਕੀ ਉਹ ਵੀ ਲਾਗੂ ਕਰ ਦਿਆਂਗੇ ਅਸੀਂ। ਅਗਲੀ ਗੱਲ ਉਹਨੇ ਕਹੀ ਸੀ, ਮੈਂ ਕਿਹਾ ਜੀ ਤੁਸੀਂ ਆਪਣੇ ਨੂੰ ਗੁਰੂ ਕਹਿੰਦੇ ਹੋ ਤੇ ਸਿੱਖਾਂ ਦੇ ਵਿੱਚ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਹੀ ਹੈ। ਉਹ ਕਹਿੰਦਾ ਕੌਣ ਕਹਿੰਦਾ ਮੈਂ ਆਪਣੇ ਨੂੰ ਗੁਰੂ ਕਹਿੰਦਾ?
ਹੂੰ।
ਮੈਂ ਕਿਹਾ ਜੀ ਲੋਕ ਕਹਿੰਦੇ। ਕਹਿੰਦੇ ਕਹੀ ਜਾਣ, ਤੁਸੀਂ ਵੀ ਕਹਿ ਲਓ। ਮੈਂ ਗੁਰੂ ਨਹੀਂ, ਮੇਰਾ ਗੁਰੂ ਤੇ ਸਭ ਦਾ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਗੁਰੂ ਆ। ਮੈਂ ਸਾਲ ਦੇ ਵਿੱਚ ਦੋ ਚਾਰ ਵਾਰੀ ਬਕਾਇਦਾ ਤੌਰ ਤੇ ਆ ਕੇ ਇੱਥੇ ਮੱਥਾ ਟੇਕਦਾ, ਨਤਮਸਤਕ ਤਾਂ ਆਪਣੇ ਗੁਰੂ ਨੂੰ ਹੁੰਦਾ ਵਾ। ਇਸ ਕਰਕੇ ਜੇ ਕੋਈ ਮੈਨੂੰ ਗੁਰੂ ਕਹੀ ਜਾਂਦਾ ਤੇ ਨਾ ਮੈਂ ਕਿਸੇ ਨੂੰ ਰੋਕ ਸਕਦਾ, ਨਾ ਮੈਂ ਕਿਸੇ ਦਾ ਮੂੰਹ ਫੜ ਸਕਦਾ ਵਾਂ। ਤੁਸੀਂ ਕਹ ਲਓ, ਮੈਂ ਤੁਹਾਨੂੰ ਰੋਕਣਾ ਥੋੜ੍ਹੀ, ਕਹਿੰਦੇ ਤਾਂ ਕਹੀ ਜਾਓ ਤੁਸੀਂ, ਲੇਕਿਨ ਮੈਂ ਗੁਰੂ ਨਹੀਂ। ਇਹ ਉਹਦੇ ਸ਼ਬਦ ਸੀਗੇ ਬਾਬੇ ਗੁਰਿੰਦਰ ਸਿੰਘ ਢਿੱਲੋਂ ਦੇ। ਤੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਪਹਿਲਾਂ ਤੇ ਮਜੀਠੀਏ ਨੂੰ ਮਿਲਣ ਜਾਂਦੇ ਨੇ ਜੇਲ੍ਹ ਦੇ ਵਿੱਚ,
ਹਾਂ, ਉਹ ਮੈਂ ਉੱਥੇ ਹੀ ਆਉਣ ਲੱਗਿਆ ਸੀ। ਹਾਂਜੀ, ਆ ਜਾਓ, ਚਲੋ ਕਰੋ ਸ਼ੁਰੂ, ਕਰੋ ਸ਼ੁਰੂ।
ਪਹਿਲਾਂ ਤੇ ਜੇਲ੍ਹ 'ਚ ਮਿਲ ਜਾਂਦੇ ਆ ਤੇ ਬੜੀ ਚਰਚਾ ਹੁੰਦੀ, ਲਓ ਜੀ ਬਾਬਾ ਦੱਸ ਆਇਆ ਜੀ, ਗੱਲ ਹੋ ਗਈ ਜੀ, ਮਜੀਠੀਆ ਜੀ ਤੁਸੀਂ ਬਾਹਰ ਆ ਜਾਓ ਜੀ, ਫਲਾਣ ਆ ਜਾਓ, ਲੇਕਿਨ ਕੱਖ ਨਹੀਂ ਬਣਿਆ। ਤੇ ਮੈਂ ਫੇਰ ਦੱਸ ਦਿਆਂ ਵੀ ਮਜੀਠੀਆ ਤੇ ਬਾਬਾ ਰਿਸ਼ਤੇਦਾਰ ਨਹੀਂ। ਕਹਿੰਦੇ ਜੀ ਉਹਦੀ ਭਤੀਜੀ ਆ ਜੀ, ਉਹਦੀ ਘਰਵਾਲੀ ਨਹੀਂ, ਜਿਹੜੀ ਇਹ ਗਰੇਵਾਲ ਹੁੰਦਾ ਸੀ ਕਾਈ ਜੀ ਵੇਖ ਰਿਹਾ ਵਾ, ਉਹਦੀ ਇਹ ਬੇ ਪੋਤਰੀ ਆ, ਆਦੇਸ਼ ਪ੍ਰਤਾਪ ਕੈਰੋਂ ਦੀ ਮਾਸੀ ਦੀ ਪੋਤਰੀ ਆ, ਅਵਿਨਾਸ਼ ਸਿੰਘ ਗਰੇਵਾਲ ਦੀ ਬੇਟੀ ਆ। ਤੇ ਮੈਂ ਕਿਹਾ ਸੁਰਜੀਤ ਸਿੰਘ ਸੀ ਸ਼ਾਇਦ ਉਹ ਗਰੇਵਾਲ ਜਿਹੜਾ ਹੈਗਾ ਸੀਗਾ, ਉਹਦੀ ਉਹਦੀ ਪੋਤਰੀ ਆ।
ਹਾਂਜੀ, ਸ਼ਾਇਦ ਸ਼ਾਇਦ
ਇਹਨਾਂ ਦਾ ਚਲੋ ਹੋ ਸਕਦਾ ਵੈਸੇ ਉਹਨਾਂ ਪ੍ਰੇਮ ਬਾਬੇ ਨਾਲ ਹੋਵੇ। ਤੇ ਬਾਬਾ ਤੇ ਅੱਜ ਮੱਥਾ ਟੇਕਣ ਤੋਂ ਬਾਅਦ ਜਿਹੜਾ ਵਾ ਉਹ ਉੱਥੇ ਵੀ ਜਾ ਕੇ ਆਇਆ, ਆਪਣੇ ਉਹ ਮਜੀਠੇ ਵੀ ਗਿਆ।
ਮਜੀਠੇ।
ਮਜੀਠੇ ਜਾ ਕੇ ਉਹਨੇ ਜਿਹੜੇ ਜੋ ਕੁਛ ਕੱਲ੍ਹ ਹੋਇਆ ਉੱਥੇ ਮਜੀਠੇ ਦੇ ਵਿੱਚ ਸਾਨੂੰ ਕਾਗਜ਼ ਦਾਖਲੇ ਦਿੱਤੇ, ਬਾਬਾ ਜਾ ਕੇ ਉਹਨਾਂ ਨਾਲ ਗਨੀਵ ਕੌਰ ਨੂੰ ਮਿਲ ਕੇ ਆਇਆ ਉੱਥੇ। ਇਹ ਕਹਾਣੀਆਂ ਕਿੱਧਰ ਨੂੰ ਜਾਂਦੀਆਂ ਇਹ ਨਹੀਂ ਪਤਾ ਲੱਗਦਾ ਸਾਨੂੰ। ਇਸ ਕਰਕੇ ਜਿਹੜਾ ਬਾਬਾ ਵਾ, ਬਾਬਾ ਰਾਧਾ ਸੁਆਮੀ ਜਿਹੜਾ, ਉਹ ਆਪਣੇ ਆਪ ਨੂੰ ਗੁਰੂ ਨਹੀਂ ਸਮਝਦਾ। ਜੇ ਕੋਈ ਗੁਰੂ ਕਹਿੰਦਾ ਤੇ ਉਹ ਕਹਿੰਦਾ ਉਹ ਆਪਣੇ ਲੈਵਲ ਤੇ ਜੋ ਮਰਜ਼ੀ ਕਹੇ, ਜੇ ਮੇਰਾ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਆ। ਜੀ।
ਤੇ ਭੱਟੀ ਸਾਹਿਬ, ਇਹਦੇ ਨਾਲ ਹੀ ਇਹ ਵੀ ਦੱਸੋ, ਬਿਕਰਮ ਮਜੀਠੀਆ ਦੀਆਂ ਤਾਂ ਮੁਸ਼ਕਲਾਂ ਬਹੁਤ ਵੱਧ ਗਈਆਂ। ਹਾਈ ਕੋਰਟ ਕਹਿੰਦੀ ਵੀ ਅਗਲੇ ਤਿੰਨ ਮਹੀਨੇ ਤੱਕ ਤੁਸੀਂ ਬੇਲ ਐਪਲੀਕੇਸ਼ਨ ਨਹੀਂ ਲਾ ਸਕਦੇ, ਜਿਹੜੀ ਰੱਦ ਹੋਈ ਹੈ ਪਟੀਸ਼ਨ ਉਹਨਾਂ ਦੀ, ਤੇ ਅਗਲੇ ਤਿੰਨ ਮਹੀਨੇ ਜਿਹੜੀ ਵਿਜੀਲੈਂਸ ਹੈ ਉਹ ਸਬੂਤ ਇਕੱਠੇ ਕਰੇਗੀ, ਆਪਣੀ ਰਿਪੋਰਟ ਜਿਹੜਾ ਚਲਾਨ ਨਵਾਂ ਪੇਸ਼ ਕਰੇਗੀ। ਤੇ ਇਸ ਪੂਰੇ ਸੰਦਰਭ ਦੇ ਵਿੱਚ, ਇਸ ਪੂਰੀ ਪ੍ਰਕਿਰਿਆ ਦੇ ਵਿੱਚ ਕੀ ਬਿਕਰਮ ਮਜੀਠੀਆ ਸੁਪਰੀਮ ਕੋਰਟ ਦਾ ਰੁਖ ਕਰ ਸਕਦੇ ਆ ਜਾਂ ਉਹਨਾਂ ਨੂੰ ਮਾਰਚ ਤੱਕ ਅਜੇ ਜੇਲ੍ਹ ਦੇ ਵਿੱਚ ਹੀ ਰਹਿਣਾ ਪਊਗਾ, ਜਿੱਦਾਂ ਮਾਨਯੋਗ Punjab and Haryana high court ਕਹਿ ਰਹੀ ਹੈ ਜੀ?
ਜਿੱਥੋਂ ਤੱਕ ਬਿਕਰਮ ਸਿੰਘ ਮਜੀਠੀਆ ਦੀ ਗੱਲ ਹੈ ਜੀ, ਬਿਕਰਮ ਸਿੰਘ ਮਜੀਠੀ ਦੀਆਂ ਦਿਨ ਪ੍ਰਤੀ ਦਿਨ ਮੁਸ਼ਕਲਾਂ ਵੱਧਦੀਆਂ ਜਾ ਰਹੀਆਂ ਨੇ। ਬਿਕਰਮ ਸਿੰਘ ਮਜੀਠੀਆ ਦੇ ਕੋਲੋਂ ਉੱਨੀ ਬੰਦੇ ਹੋਰ ਲਿਆ ਕੇ ਆਹਮੋ ਸਾਹਮਣੇ ਬਿਠਾ ਕੇ ਪੁੱਛ ਪੜਤਾਲ ਕੀਤੀ ਜਾਊਗੀ। ਵਿਜੀਲੈਂਸ ਬੜੇ ਰੂਟ ਲੈਵਲ ਤੇ ਕੰਮ ਕਰ ਰਹੀ ਹੈ ਔਰ ਉਹਨਾਂ ਨੇ ਸਾਰੀ ਇਹ ਰਿਪੋਰਟ ਦਿੱਤੀ ਹੈ। ਇਸੇ ਕਰਕੇ ਤਿੰਨ ਮਹੀਨੇ ਕਹਿ ਦਿੱਤਾ ਵੀ ਭਾਈ ਤੂੰ ਕਿਸੇ ਪ੍ਰਕਾਰ ਦੀ ਸਾਡੇ ਕੋਲ ਬੇਲ ਅਰਜੀ ਨਹੀਂ ਲਾ ਸਕਦਾ। ਕਿਉਂ ਨਹੀਂ ਲਾ ਸਕਦਾ? ਵੀ ਹਾਲੀ ਇਨਵੈਸਟੀਗੇਸ਼ਨ ਜਾਰੀ ਹੈ। ਵਿਜੀਲੈਂਸ ਦੇ ਇਹੋ ਗੱਲ ਕਹਿੰਦੇ ਵੀ ਸਾਡੀ ਇਨਵੈਸਟੀਗੇਸ਼ਨ ਜਾਰੀ ਹੈ। ਜਦੋਂ ਇਨਵੈਸਟੀਗੇਸ਼ਨ ਜਾਰੀ ਹੈ ਤੇ ਫਿਰ ਬੇਲ ਦੇਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਉੱਨੀ ਬੰਦੇ ਜਦੋਂ ਇਹਦੇ ਕੋਲ ਪੁੱਛ ਪੜਤਾਲ ਕੀਤੀ ਜਾਊਗੀ, ਉਹ 'ਚ ਕਈ ਪੁਲਿਸ ਅਫਸਰ ਵੀ ਹੋਣਗੇ, ਕਈ ਇਹਨਾਂ ਦੇ ਆਪਣੇ ਰਿਸ਼ਤੇਦਾਰ ਵੀ ਹੋਣਗੇ, ਜਿਵੇਂ ਗਜਪਤ ਸਿੰਘ ਦਾ ਸਾਲਾ ਹੈਗਾ ਵਾ, ਜਿਵੇਂ ਇਹਦੇ ਭਰਾ ਦਾ ਸਹੁਰਾ ਹੈਗਾ ਵਾ, ਜਿਵੇਂ ਆ ਹਰਪ੍ਰੀਤ ਸਿੰਘ ਗੁਲਾਟੀ ਹੈਗਾ ਵਾ, ਇੱਕ ਅਮਨਦੀਪ ਸਾਥੀ ਹੈਗਾ, ਇਹਨਾਂ ਕੋਲ ਸਾਰਿਆਂ ਕੋਲ ਪੁੱਛ ਪੜਤਾਲ ਕਰੀ ਤੇ ਉਸ ਤੋਂ ਇਲਾਵਾ ਕੁਝ ਪੁਲਿਸ ਵਾਲੇ ਕੋਲ ਪੁੱਛ ਪੜਤਾਲ ਕੀਤੀ ਜਾਊਗੀ, ਕੁਝ ਸਿਵਲ ਦੇ ਅਧਿਕਾਰੀ ਕੋਲ ਪੁੱਛ ਪੜਤਾਲ ਕੀਤੀ ਜਾਊਗੀ। ਇਸ ਕਰਕੇ ਉੱਨੀ ਵਿਅਕਤੀਆਂ ਕੋਲ ਹੋਰ ਪੁੱਛ ਪੜਤਾਲ ਕਰਨੀ ਹੈ ਵਿਜੀਲੈਂਸ ਨੇ, ਤੇ ਜਿਹਨੂੰ ਲੈ ਕੇ ਉਹਨਾਂ ਨੇ ਰੌਲਾ ਪਾਇਆ ਸੀਗਾ ਵੀ ਭਾਈ ਇਹਨੂੰ ਬੇਲ ਨਾ ਦਿੱਤੀ ਜਾਵੇ, ਸਾਡੀ ਅਜੇ ਇਨਵੈਸਟੀਗੇਸ਼ਨ ਜਾਰੀ, ਜਿਹੜੀ ਬੇਲ ਉਹਨਾਂ ਨੇ ਦਿੱਤੀ। ਹੁਣ ਤਿੰਨ ਮਹੀਨੇ ਦਾ ਸਮਾਂ ਦਿੱਤਾ ਉਹਨਾਂ ਵਿਜੀਲੈਂਸ ਵੀ ਤਿੰਨ ਮਹੀਨੇ ਤੁਸੀਂ ਆਪਣੀ ਜਾਂਚ ਕੰਪਲੀਟ ਕਰ ਲਓ, ਤੇ ਇਹਨੂੰ ਕਹਿ ਦਿੱਤਾ ਵੀ ਤਿੰਨ ਮਹੀਨੇ ਬਾਅਦ ਤੂੰ ਸਾਡੇ ਕੋਲ ਆਪਣੀ ਜਿਹੜੀ ਆ ਉਹ ਬੇਲ ਅਰਜੀ ਲਾ ਸਕਦਾ। ਤੇ ਮੈਂ ਤੁਹਾਨੂੰ ਇਹ ਵੀ ਦੱਸ ਦਿਆਂ, ਤਿੰਨ ਮਹੀਨੇ ਬਾਅਦ ਵੀ ਇਹ ਜਾਂਚ ਜਿਹੜੀ ਪੂਰੀ ਨਹੀਂ ਹੋਏਗੀ, ਇਹ ਜਾਂਚ ਅਧੂਰੀ ਰਹੇਗੀ। ਇਸ ਕਰਕੇ ਬਿਕਰਮ ਸਿੰਘ ਮਜੀਠੀਆ ਕੋਲੇ ਹੁਣ ਵੇਟ ਕਰਨ ਦਾ ਸਮਾਂ ਨਹੀਂ। ਬਿਕਰਮ ਸਿੰਘ ਮਜੀਠੀਆ ਕੋਲੇ ਇੱਕੋ ਹੀ ਸਮਾਂ ਰਹਿ ਗਿਆ ਕਿ ਉਹ ਸਿੱਧਾ ਹੁਣ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਵੇ। ਉਹਨੂੰ ਸੁਪਰੀਮ ਕੋਰਟ ਕਿਸੇ ਪ੍ਰਕਾਰ ਦੀ ਰਾਹਤ ਦੇਵੇ ਤੇ ਮੈਂ ਕੁਝ ਕਹਿ ਨਹੀਂ ਸਕਦਾ। ਹਾਈ ਕੋਰਟ ਦੇ ਵਿੱਚੋਂ ਉਹਦਾ ਫਿਊਚਰ ਵੀ ਉਹਨੂੰ ਕੋਈ ਰਾਹਤ ਮਿਲਣ ਦੀ ਆਸ ਨਹੀਂ ਹੈਗੀ।
ਇਸ ਕਰਕੇ ਬਿਕਰਮ ਸਿੰਘ ਮਜੀਠੀਆ ਨੇ
ਇਹਦੇ ਨਾਲ ਹੀ ਇਹਦੇ ਨਾਲ ਹੀ amritpal ਹੋਣੀ ਵੀ ਕਹਿੰਦੇ ਸੁਪਰੀਮ ਕੋਰਟ ਜਾਣ ਦੀ ਤਿਆਰੀ ਕਰ ਰਹੇ ਆ ਤੇ ਉਹਨਾਂ ਦੇ ਦੋ ਸਾਥੀਆਂ ਦਾ ਰਿਮਾਂਡ ਵੀ ਲੈ ਲਿਆ ਜੀ ਫੇਰ।
ਨਹੀਂ, amritpal Singh ਗੁਰੀ ਦੁਬਾਰਾ ਫਿਰ ਹਾਈ ਕੋਰਟ ਗਏ ਨੇ।
ਅੱਛਾ, ਮਾਫ ਕਰਨਾ,
ਧਾਰਾ ਇੱਕੀ ਤੇ ਬਾਈ ਨੂੰ ਲੈ ਕੇ ਉਹਨਾਂ ਨੇ ਇਹ ਗੱਲ ਕਹੀ ਆ ਵੀ ਧਾਰਾ ਇੱਕੀ ਤੇ ਬਾਈ ਦੇ ਤਹਿਤ ਜਿਹੜਾ ਇਹ ਉਲੰਘਣਾ ਵਾ, ਜਿਹੜੀ ਮੇਰੇ ਖਿਲਾਫ ਤੁਸੀਂ ਕਾਰਵਾਈ ਕਰ ਰਹੇ ਹੋ ਨਾ, ਉਹ ਬਕਾਇਦਾ ਤੌਰ ਤੇ ਉਲੰਘਣਾ ਹੈਗੀ ਆ। ਉਸ ਤਹਿਤ ਤੇ ਤੁਸੀਂ ਮੇਰੇ ਖਿਲਾਫ ਕਾਰਵਾਈ ਨਹੀਂ ਕਰ ਸਕਦੇ। ਇਹਨਾਂ ਦੇ ਵਕੀਲ ਨੇ ਇੱਕ ਮੇਖਾ ਹਰਜੋਤ ਸਿੰਘ ਮਾਨ ਆ, ਇੱਕ ਇਮਾਨ ਸਿੰਘ ਮਾਨ
ਇਮਾਨ ਸਿੰਘ ਖਾਰਾ।
ਖਾਰਾ, ਇਮਾਨ ਸਿੰਘ ਖਾਰਾ। ਇਹ ਇਹ ਜਿਹੜੇ ਦੋ ਵਕੀਲ ਨੇ, ਇੱਕ ਹੋਰ ਵਕੀਲ, ਤਿੰਨ ਵਕੀਲ ਨੇ ਜਿਹੜੇ ਇਹਨਾਂ ਦਾ ਮਾਮਲਾ ਜਿਹੜਾ ਹਾਈ ਕੋਰਟ ਲੈ ਕੇ ਗਏ ਨੇ, ਦੁਬਾਰਾ ਲੈ ਕੇ ਗਏ ਫਿਰ ਇੱਕ ਵਾਰੀ ਵੀ ਧਾਰਾ ਇੱਕੀ ਤੇ ਧਾਰਾ ਬਾਈ ਦੇ ਤਹਿਤ ਇਹ ਇਹਨਾਂ ਨੂੰ ਜੇਲ੍ਹ 'ਚ ਰੱਖਣਾ ਉਲੰਘਣਾ ਹੈਗੀ।
ਹੂੰ ਹੂੰ
ਦੂਸਰੀ ਚੀਜ਼ ਜਿਹੜੀ ਗੱਲ ਮੈਂ ਅੱਗੇ ਵੀ ਗੱਲ ਕੀਤੀ, ਮੈਂ ਫਿਰ ਕਹਾਂ, ਇਹਨਾਂ ਤੇ ਪਹਿਲੀ ਵਾਰੀ ਅਪ੍ਰੈਲ ਦੋ ਹਜ਼ਾਰ ਤੇਈ 'ਚ ਜਿਹੜੀ ਸੀ ਲਗਾਈ ਗਈ ਸੀਗੀ ਆਪਣੀ N S A, ਮੁੜ ਕੇ ਚੌਵੀ ਚਲਾਈ ਗਈ, ਤੀਜੀ ਵਾਰੀ ਪੰਜੀ ਚਲਾਈ ਗਈ, ਚੌਥੀ ਵਾਰੀ ਤੁਸੀਂ ਨਹੀਂ ਲਾ ਸਕਦੇ ਇਹਨਾਂ ਦੇ ਉੱਤੇ।
N S A.
ਇਸ ਕਰਕੇ ਇਹਨਾਂ ਨੂੰ ਅਪ੍ਰੈਲ ਦੇ ਵਿੱਚ ਰਾਹਤ ਵੀ ਦਿੱਤੀ ਜਾਵੇਗੀ ਤੇ ਐਨ ਐਸ ਏ ਵੀ ਢਾਈ ਜਾਏਗੀ। ਮੁੜ ਕੇ ਜਿਹੜੇ ਪੰਜਾਬ 'ਚ ਕੇਸ ਨੇ ਉਹਨਾਂ ਦੇ ਵਿੱਚ ਕੁਛ ਦੇ ਵਿੱਚ ਇਹਨਾਂ ਦੀ ਬੇਲ ਹੋ ਚੁੱਕੀ ਹੈ ਤੇ ਕੁਛ 'ਚ ਰਹਿੰਦੀ, ਉਹ ਬੇਲ ਵੀ ਇਹਨਾਂ ਦੀ ਕਰਾਈ ਜਾਊਗੀ। ਬਾਹਰ ਵੀ ਇਹ ਆਉਣਗੇ, ਕਿਉਂਕਿ ਇਹ ਜਿਸ ਤਰ੍ਹਾਂ ਆਪਾਂ ਕਹਿੰਦੇ ਵੀ ਸੰਤ ਭਿੰਡਰਾਂ ਵਾਲਿਆਂ ਦੇ ਉੱਤੇ ਤੁਸੀਂ ਉਹਨਾਂ ਨੂੰ ਖਤਮ ਕਰਤਾ, ਬੜਾ ਕੁਛ ਕਰ ਦਿੱਤਾ, ਅਕਾਲ ਤਖਤ ਤੇ ਅਟੈਕ ਕਰਤਾ। ਸਾਨੂੰ ਇਹ ਤਾਂ ਦੱਸੋ ਕਿ ਸੰਤ ਭਿੰਡਰਾਂ ਵਾਲਿਆਂ ਦੇ ਖਿਲਾਫ ਕੋਈ ਕਤਲ ਦਾ ਮੁਕੱਦਮਾ ਦਰਜ ਸੀਗਾ, ਕੋਈ ਡਾਕੇ ਦਾ ਦਰਜ ਸੀਗਾ, ਕੋਈ ਚੋਰੀ ਚਕਾਰੀ ਦਾ ਦਰਜ ਸੀਗਾ, ਕੋਈ ਧਮਕੀ ਦਾ ਕੋਈ ਮੁਕੱਦਮਾ ਦਰਜ ਨਹੀਂ ਸੀਗਾ, ਲੇਕਿਨ ਉਹਨਾਂ ਨੂੰ ਤੁਸੀਂ ਖਤਮ ਕਰਤਾ। ਇਸੇ ਤਰ੍ਹਾਂ ਹੀ ਇਹ ਦੱਸ ਦਿਓ ਵੀ ਕੀ ਭਾਈ amritpal ਸਿੰਘ ਦੇ ਕੋਈ ਚੋਰੀ ਦਾ, ਕੋਈ ਡਾਕੇ ਦਾ, ਕੋਈ ਕਤਲ ਦਾ ਕੋਈ ਮੁਕੱਦਮਾ ਦਰਜ ਹੈਗਾ? ਕੋਈ ਮੁਕੱਦਮਾ ਦਰਜ ਨਹੀਂ ਹੈਗਾ। ਜੇ ਮੁਕੱਦਮੇ ਛੋਟੇ ਮੋਟੇ ਹੈਗੇ ਨੇ, ਜੇ ਉਹਨਾਂ ਦੇ ਵਿੱਚੋਂ ਬਾਕੀ ਕਿ ਜਿਹੜੇ ਨੌ ਬੰਦੇ ਨੇ ਉਹਨਾਂ ਤੋਂ ਹਟਾਈ ਜਾ ਸਕਦੀ, ਤੇ ਭਾਵੇਂ ਭਾਈ amritpal ਸਿੰਘ ਨੂੰ ਕਿਉਂ ਨਹੀਂ ਹਟਾਈ ਜਾ ਸਕਦੀ? ਇਸ ਕਰਕੇ ਭਾਈ amritpal ਸਿੰਘ ਨੂੰ ਅਪ੍ਰੈਲ 'ਚ ਉਮੀਦ ਆ ਵੀ ਰਾਹਤ ਮਿਲ ਜੇਗੀ ਤੇ ਫਿਰ ਦੋ ਕੁ ਮਹੀਨਿਆਂ ਦੇ ਵਿੱਚ ਬਾਕੀ ਕੇਸਾਂ ਦੀ ਜ਼ਮਾਨਤਾਂ ਜ਼ਮੂਨਤਾਂ ਕਰਾ ਕੇ ਉਹ ਬਾਹਰ ਵੀ ਆ ਸਕਦੇ ਨੇ। ਜੀ।
ਭੱਟ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ ਔਰ ਉਹਨਾਂ ਦਰਸ਼ਕਾਂ ਦਾ ਵੀ ਧੰਨਵਾਦ ਜਿਹੜੇ ਆਪਣੇ ਵਡਮੁੱਲੇ ਵਿਚਾਰ ਕਮੈਂਟਸ ਰਾਹੀਂ ਸਾਨੂੰ ਭੇਜਦੇ ਆ। ਸਾਰਿਆਂ ਦਾ ਧੰਨਵਾਦ, ਸਤਿ ਸ੍ਰੀ ਅਕਾਲ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।